ਤੁਸੀਂ ਦੇਖ ਰਹੇ ਹੋ ਆਪਣਾ ਹਰਮਨ ਪਿਆਰਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ ਮਨਦੀਪ ਦੇ ਨਾਲ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਆਪਣੇ ਕਿਸਾਨ ਵੀਰਾਂ ਨੂੰ ਵੱਖ-ਵੱਖ ਤਰ੍ਹਾਂ ਦੀ ਜਾਣਕਾਰੀ ਦਿੰਦੇ ਹਾਂ, ਉਹਨਾਂ ਨੂੰ ਵੱਖ-ਵੱਖ ਤਰ੍ਹਾਂ ਦੇ ਸੁਝਾਅ ਪ੍ਰਦਾਨ ਕਰਦੇ ਹਾਂ ਤਾਂ ਜੋ ਉਹਨਾਂ ਨੂੰ ਆਪਣੇ ਖੇਤੀ ਕਿੱਤੇ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਕਰੇ। ਤੇ ਅੱਜ ਅਸੀਂ ਆਪਣੇ ਕਿਸਾਨ ਭਰਾਵਾਂ ਦੇ ਲਈ ਇੱਕ ਵੱਖਰੀ ਕਿਸਮ ਦਾ ਕਿੱਤਾ ਲੈ ਕੇ ਆਏ ਹਾਂ, ਜੋ ਹੈ ਮੱਛੀ ਪਾਲਣ ਦਾ ਕਿੱਤਾ, ਜਿਸ ਨੂੰ ਅਸੀਂ ਛੋਟੇ ਪੱਧਰ ਤੇ ਸ਼ੁਰੂ ਕਰਕੇ ਵੱਧ ਤੋਂ ਵੱਧ ਮੁਨਾਫਾ ਵੀ ਕਮਾ ਸਕਦੇ ਹਾਂ ਤੇ ਜੋ ਸਾਡੀ ਆਮਦਨ ਦੇ ਵਿੱਚ ਬਹੁਤ ਸਹਾਈ ਹੋਵੇਗਾ। ਤੇ ਆਓ ਫਿਰ ਪ੍ਰੋਗਰਾਮ ਦੇ ਪਹਿਲੇ ਹਿੱਸੇ ਦੀ ਸ਼ੁਰੂਆਤ ਕਰਦੇ ਹਾਂ ਖੇਤੀ ਸੂਚਨਾ ਤੇ ਸੁਝਾਅ ਦੇ ਨਾਲ।
ਕਿਸਾਨ ਵੀਰੋ, ਮੈਂ ਹਾਂ ਡਾਕਟਰ ਸਤਵਿੰਦਰਬੀਰ ਸਿੰਘ, ਖੇਤੀਬਾੜੀ ਵਿਕਾਸ ਅਫਸਰ, ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ, ਜ਼ਿਲ੍ਹਾ ਅੰਮ੍ਰਿਤਸਰ, ਲੈ ਕੇ ਹਾਜ਼ਰ ਹਾਂ ਤੁਹਾਡਾ ਆਪਣਾ ਪ੍ਰੋਗਰਾਮ ਕਿਸਾਨਾਂ ਲਈ ਖੇਤੀ ਸੂਚਨਾਵਾਂ ਅਤੇ ਸੁਝਾਅ। ਕਿਸਾਨ ਵੀਰੋ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਪਰਾਲੀ ਦੀ। ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਆਪਾਂ ਪਰਾਲੀ ਨੂੰ ਅੱਗ ਬਿਲਕੁਲ ਨਹੀਂ ਲਾਉਣੀ। ਪਰਾਲੀ ਨੂੰ ਅੱਗ ਲੱਗਣ ਤੋਂ ਰੋਕਣ ਲਈ ਸਾਡਾ ਪੂਰੇ ਦਾ ਪੂਰਾ ਮਹਿਕਮਾ, ਹੋਰ ਸਾਰੇ ਪ੍ਰਸ਼ਾਸਨ, ਇਸ ਤੋਂ ਇਲਾਵਾ ਪਿੰਡਾਂ ਦੇ ਨੰਬਰਦਾਰ ਸਾਰੇ ਇਸ ਕੰਮ ਲਈ ਲੱਗੇ ਹੋਏ ਨੇ ਕਿ ਪਰਾਲੀ ਨੂੰ ਅੱਗ ਨਾ ਲਗਾਈ ਜਾਵੇ। ਇਸ ਲਈ ਤੁਹਾਨੂੰ ਬੇਨਤੀ ਹੈ ਕਿ ਤੁਸੀਂ ਪਰਾਲੀ ਨੂੰ ਅੱਗ ਨਾ ਲਗਾਉਣ ਦੀ ਮੁਹਿੰਮ ਵਿੱਚ ਸਾਡਾ ਵੱਧ ਤੋਂ ਵੱਧ ਸਾਥ ਦਿਓ। ਜਿਵੇਂ ਕਿ ਸਾਡੇ ਕੋਲ ਹੈਪੀ ਸੀਡਰ ਆ, ਸਾਡੇ ਕੋਲ ਸਮਾਰਟ ਸੀਡਰ ਆ, ਸਾਡੇ ਕੋਲ ਸੁਪਰ ਸੀਡਰ ਆ। ਇਸ ਤੋਂ ਇਲਾਵਾ ਪਿਛਲੇ ਸਾਲ ਇਜਾਦ ਕੀਤੀ ਮਸ਼ੀਨ ਸਰਫੇਸ ਸੀਡਰ ਆ। ਇਹਨਾਂ ਮਸ਼ੀਨਾਂ ਦੇ ਨਾਲ ਆਪਾਂ ਕਣਕ ਦੀ ਬਿਜਾਈ ਕਰ ਸਕਦੇ ਹਾਂ। ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਵੱਲੋਂ ਪੂਸਾ ਡੀਕੰਪੋਜ਼ਰ, ਜੋ ਕਿ ਪਰਾਲੀ ਨੂੰ ਗਾਲਣ ਵਾਸਤੇ ਇੱਕ ਜੀਵਾਣੂ ਆ, ਉਸ ਦੇ ਟਰਾਇਲ ਜਿਹੜੇ ਤੁਹਾਨੂੰ ਸਾਰਿਆਂ ਨੂੰ ਫ੍ਰੀ ਆਫ ਕਾਸਟ ਦਿੱਤੇ ਜਾ ਰਹੇ ਨੇ। ਕਿਸਾਨ ਵੀਰੋ, ਕਣਕ ਦੀ ਬਿਜਾਈ ਲਈ ਤੁਸੀਂ ਕਿਸਮਾਂ ਦਾ ਜ਼ਰੂਰ ਧਿਆਨ ਰੱਖਣਾ। ਬਿਜਾਈ ਵਾਸਤੇ ਤੁਸੀਂ ਜੋ ਸਿਫਾਰਿਸ਼ ਕਿਸਮਾਂ ਨੇ ਉਹਨਾਂ ਦੀ ਬਿਜਾਈ ਹੀ ਕਰਨੀ ਆ, ਜਿਹੜੀਆਂ ਗੈਰ ਸਿਫਾਰਸ਼ੀ ਕਿਸਮਾਂ ਨੇ ਉਹਨਾਂ ਦੀ ਬਿਜਾਈ ਅਸੀਂ ਬਿਲਕੁਲ ਨਹੀਂ ਕਰਨੀ। ਇਸ ਤੋਂ ਇਲਾਵਾ ਕਿਸਾਨ ਵੀਰੋ, ਤੁਹਾਨੂੰ ਇੱਕ ਬੇਨਤੀ ਹੈ ਕਿ ਜਦੋਂ ਵੀ ਤੁਸੀਂ ਕਣਕ ਦੀ ਬਿਜਾਈ ਕਰਨੀ ਆ ਤਾਂ ਕਣਕ ਦੇ ਬੀਜ ਨੂੰ ਚੰਗੀ ਤਰ੍ਹਾਂ ਸੋਧਣਾ ਬਹੁਤ ਜ਼ਰੂਰੀ ਆ। ਉਹ ਜੋ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀਆਂ ਰੈਕਮੈਂਡੇਸ਼ਨਾਂ ਨੇ ਉਹਦੇ ਹਿਸਾਬ ਦੇ ਨਾਲ ਤੁਸੀਂ ਇਹ ਸੋਧ ਕਰਨੀ ਆ।
ਇਸ ਤੋਂ ਇਲਾਵਾ ਕਣਕ ਦੇ ਬੀਜ ਦੀ ਕੰਸੋਰਸ਼ੀਅਮ ਦੇ ਜੀਵਾਣੂ ਦੇ ਨਾਲ ਜ਼ਰੂਰ ਸੋਧ ਕਰਨੀ ਆ, ਕਿਉਂਕਿ ਇਹ ਜਿਹੜਾ ਫਾਸਫੋਰਸ ਤੱਤ ਦੀ ਉਪਲਬਧਤਾ ਜਿਹੜਾ ਉਹ ਪੌਦੇ ਨੂੰ ਵਧਾਉਂਦਾ ਆ। ਜਿਹੜਾ ਅਘੁਲਣਸ਼ੀਲ ਫਾਸਫੋਰਸ ਆ, ਉਹਨੂੰ ਘੁਲਣਸ਼ੀਲ ਅਵਸਥਾ ਦੇ ਵਿੱਚ ਲਿਆ ਕੇ ਇਹ ਪੌਦੇ ਨੂੰ ਉਪਲਬਧ ਕਰਾਉਂਦਾ। ਬਿਜਾਈ ਵੇਲੇ ਕਣਕ ਵਿੱਚ ਨਦੀਨਾਂ ਦੀ ਰੋਕਥਾਮ ਬਹੁਤ ਜ਼ਰੂਰੀ ਆ। ਜੇਕਰ ਤੁਸੀਂ ਹੈਪੀ ਸੀਡਰ ਦੇ ਨਾਲ ਬਿਜਾਈ ਕਰ ਰਹੇ ਹੋ ਕਿਸਾਨ ਵੀਰੋ, ਜੋ ਵੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀਆਂ ਰეკਮੈਂਡੇਸ਼ਨਾਂ ਨੇ, ਉਹ ਦਵਾਈ ਜਿਹੜੀ ਤੁਸੀਂ ਯੂਰੀਆ ਦੇ ਵਿੱਚ ਮਿਕਸ ਕਰ ਲਓ ਤਾਂ ਉਸ ਦਾ ਛੱਟਾ ਜਿਹੜਾ ਤੁਸੀਂ ਬਿਜਾਈ ਤੋਂ ਪਹਿਲਾਂ ਦਿਓ। ਕਿਸਾਨ ਵੀਰੋ, ਹੈਪੀ ਸੀਡਰ ਨਾਲ ਬਿਜਾਈ ਵੇਲੇ ਤੁਸੀਂ ਪੈਂਹਠ ਕਿਲੋ ਡੀ ਏ ਪੀ ਜਿਹੜੀ ਉਹਦੀ ਮਾਤਰਾ ਦਾ ਇਸਤੇਮਾਲ ਕਰਨਾ ਆ। ਕਿਸਾਨ ਵੀਰੋ, ਤੁਹਾਨੂੰ ਇੱਕ ਬੇਨਤੀ ਆ ਕਿ ਆਪਣੇ ਪਸ਼ੂਆਂ ਨੂੰ ਮੂੰਹ ਖੁਰ ਦੀ ਬਿਮਾਰੀ ਤੋਂ ਬਚਾਅ ਲਈ ਵੈਕਸੀਨੇਸ਼ਨ ਜ਼ਰੂਰ ਲਗਾਓ। ਇਹ ਜਿਹੜੀ ਵੈਕਸੀਨੇਸ਼ਨ ਆ, ਇਹ ਸਰਕਾਰੀ ਪਸ਼ੂ ਹਸਪਤਾਲਾਂ ਦੇ ਵਿੱਚ ਫ੍ਰੀ ਆਫ ਕਾਸਟ, ਬਿਨਾਂ ਕਿਸੇ ਖਰਚੇ ਤੋਂ ਘਰ ਘਰ ਜਾ ਕੇ ਲਗਾਈ ਜਾ ਰਹੀ ਆ। ਇਸ ਤੋਂ ਇਲਾਵਾ ਲੰਪੀ ਸਕਿਨ ਬਿਮਾਰੀ ਤੋਂ ਬਚਾਅ ਲਈ ਆਪਣੇ ਤੰਦਰੁਸਤ ਪਸ਼ੂਆਂ ਨੂੰ ਗੋਟ ਪੌਕਸ ਵੈਕਸੀਨ ਜ਼ਰੂਰ ਲਗਵਾਓ। ਜਿਨ੍ਹਾਂ ਕਿਸਾਨ ਵੀਰਾਂ ਨੇ ਮਟਰਾਂ ਦੀ ਕਾਸ਼ਤ ਕੀਤੀ ਹੋਈ ਆ ਤੇ ਮਟਰਾਂ ਦੀ ਬਿਜਾਈ ਨੂੰ ਲਗਭਗ ਚਾਰ ਪੰਜ ਹਫ਼ਤਿਆਂ ਦਾ ਸਮਾਂ ਹੋ ਗਿਆ ਵਾ, ਉਹ ਨਦੀਨਾਂ ਦੀ ਰੋਕਥਾਮ ਵਾਸਤੇ ਇਹਨਾਂ ਦੇ ਮਟਰਾਂ ਦੇ ਵਿੱਚ ਗੋਡੀ ਜ਼ਰੂਰ ਕਰਵਾ ਲੈਣ। ਜਿਨ੍ਹਾਂ ਕਿਸਾਨਾਂ ਦੇ ਬੇਰਾਂ ਦੇ ਬਾਗ ਨੇ, ਉਹਨਾਂ ਨੂੰ ਬੇਨਤੀ ਹੈ ਕਿ ਆਪਣੇ ਬਾਗਾਂ ਦਾ ਨਿਰੰਤਰ ਨਿਰੀਖਣ ਕਰਦੇ ਰਹੋ। ਜੇਕਰ ਪੱਤਿਆਂ ਉੱਤੇ ਕਾਲੇ ਰੰਗ ਦੇ ਧੱਬੇ ਤੁਹਾਨੂੰ ਦਿਖਾਈ ਦਿੰਦੇ ਨੇ ਤਾਂ ਤੁਰੰਤ ਬੋਰਡੈਕਸ ਮਿਕਸਚਰ ਦਾ ਸਪਰੇਅ ਜਿਹੜਾ ਉਹ ਕਰ ਦਿਓ। ਇਸ ਤੋਂ ਇਲਾਵਾ ਕਿਸਾਨ ਵੀਰੋ, ਹੁਣ ਮਾਲਟਾ ਮੌਸਮੀ ਦੀ ਤੜਾਈ ਦਾ ਸਮਾਂ ਚੱਲ ਰਿਹਾ ਆ, ਇਸ ਕਰਕੇ ਛਿਲਕੇ ਨੂੰ ਬਚਾ ਕੇ ਕਲੰਚਰ ਦੀ ਸਹਾਇਤਾ ਦੇ ਨਾਲ ਤੁਸੀਂ ਤੜਾਈ ਕਰੋ ਤਾਂ ਜੋ ਛਿਲਕੇ ਨੂੰ ਕਿਸੇ ਕਿਸਮ ਦੀ ਜਿਹੜੀ ਉਹ ਚੋਟ ਨਾ ਆਵੇ। ਹੁਣ ਇਸ ਹਫਤੇ ਤੁਸੀਂ ਸਰਦੀਆਂ ਦੇ ਫੁੱਲਾਂ ਦੀ ਜਿਹੜੀ ਪਨੀਰੀ ਆ ਉਹ ਆਪਣੇ ਗਮਲਿਆਂ ਦੇ ਵਿੱਚ ਲਗਾ ਸਕਦੇ ਹੋ। ਇਹ ਬਿਲਕੁਲ ਢੁਕਵਾਂ ਸਮਾਂ ਜਿਹੜਾ ਗਮਲਿਆਂ ਵਿੱਚ ਲਗਾਉਣ ਲਈ ਪਨੀਰੀ ਨੂੰ ਚੱਲ ਰਿਹਾ। ਕਿਸਾਨ ਵੀਰੋ, ਇਹ ਸਨ ਖੇਤੀ ਸੂਚਨਾਵਾਂ ਤੇ ਸੁਝਾਅ। ਅਗਲੇ ਹਫਤੇ ਫੇਰ ਖੇਤੀ ਸੂਚਨਾਵਾਂ ਤੇ ਸੁਝਾਅ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।
ਮੱਛਲੀਆਂ ਆਪਣੀਆਂ ਸਾਰੀਆਂ ਗਤੀਵਿਧੀਆਂ ਪਾਣੀ ਦੇ ਵਿੱਚ ਹੀ ਕਰਦੀਆਂ ਨੇ, ਜਿਨ੍ਹਾਂ ਦਾ ਭੌਤਿਕ ਤੇ ਰਸਾਇਣਿਕ ਪੱਧਰ ਸਮਝਣਾ ਬਹੁਤ ਜ਼ਰੂਰੀ ਹੈ ਤੇ ਅਸੀਂ ਮੱਛੀ ਪਾਲਣ ਦਾ ਕਿੱਤਾ ਕਰਕੇ ਵੱਧ ਤੋਂ ਵੱਧ ਲਾਭ ਮੁਨਾਫਾ ਕਮਾ ਸਕਦੇ ਹਾਂ। ਤੇ ਇਸੇ ਵਿਸ਼ੇ ਤੇ ਗੱਲਬਾਤ ਕਰਨ ਲਈ ਡਾਕਟਰ ਮੀਰਾ ਡੀ ਅੰਸਲ, ਜੋ ਕਿ ਗੁਰੂ ਅੰਗਦ ਦੇਵ ਵੈਟਨਰੀ ਤੇ ਐਨੀਮਲ ਸਾਇੰਸ ਲੁਧਿਆਣਾ ਯੂਨੀਵਰਸਿਟੀ ਦੇ ਮਾਹਿਰ ਨੇ, ਉਹਨਾਂ ਨਾਲ ਗੱਲਬਾਤ ਕਰਨਗੇ ਡਾਕਟਰ ਹਰਪ੍ਰੀਤ ਸਿੰਘ ਜੀ। ਆਓ ਫਿਰ ਉਹਨਾਂ ਦੀ ਗੱਲਬਾਤ ਦੇਖਦੇ ਹਾਂ।
ਸਾਡੇ ਨਾਲ ਨੇ ਡਾਕਟਰ ਮੀਰਾ ਡੀ ਆਂਸਲ, ਜਿਹੜੇ ਕਿ ਇੱਥੋਂ ਦੇ ਕਾਲਜ ਆਫ ਫਿਸ਼ਰੀਜ਼ ਦੇ ਵਿੱਚ ਡੀਨ ਦੇ ਤੌਰ ਤੇ ਸੇਵਾ ਨਿਭਾ ਰਹੇ ਨੇ। ਇਹਨਾਂ ਦੇ ਕੋਲੋਂ ਜਾਣਾਂਗੇ ਕਿ ਮੱਛੀ ਪਾਲਣ ਦਾ ਕਿੱਤਾ ਜਿਹੜਾ ਹੈ, ਉਹਦੇ ਵਿੱਚ ਕਿਹੜੇ ਪਹਿਲੂਆਂ ਦੇ ਉੱਤੇ ਸਾਨੂੰ ਧਿਆਨ ਰੱਖਣ ਦੀ ਲੋੜ ਆ ਜਦੋਂ ਸਿਆਲਾਂ ਦੀ ਆਮਦ ਹੋ ਜਾਏ, ਕਿਉਂਕਿ ਸਿਆਲ ਹੁਣ ਢੁੱਕ ਚੁੱਕੇ ਆ। ਤੇ ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਤੁਹਾਡਾ ਪਹਿਲਾਂ ਸਵਾਗਤ ਜੀ ਬਹੁਤ।
ਬਹੁਤ ਬਹੁਤ ਸ਼ੁਕਰੀਆ।
ਜੀ। ਡਾਕਟਰ ਸਾਹਿਬ, ਜਦੋਂ ਵੀ ਮੌਸਮ ਬਦਲਦਾ ਏ ਤਾਂ ਸਾਨੂੰ ਜਿਵੇਂ ਮਨੁੱਖ ਨੂੰ ਆਪਣੇ ਖਾਣ ਪੀਣ, ਆਪਣੇ ਵਰਤੋਂ ਵਿਹਾਰ, ਆਪਣੇ ਲੀੜੇ ਕੱਪੜੇ ਤਬਦੀਲੀ ਕਰਨੀ ਪੈਂਦੀ, ਉਸੇ ਤਰੀਕੇ ਨਾਲ ਜਿਹੜਾ ਇਹਨਾਂ ਕਿੱਤਿਆਂ ਦੇ ਵਿੱਚ ਵੀ ਤਬਦੀਲੀਆਂ ਲਿਆਉਣ ਦੀ ਜ਼ਰੂਰ ਲੋੜ ਪੈਂਦੀ ਹੋਏਗੀ।
ਹਾਂਜੀ ਹਾਂਜੀ।
ਤੇ ਉਸ ਪੱਖੋਂ ਜਦੋਂ ਤਾਪਮਾਨ ਥੱਲੇ ਆਉਂਦਾ ਏ ਤਾਂ ਕਿਹੜੇ-ਕਿਹੜੇ ਨੁਕਤੇ ਆ ਜਿਹੜੇ ਮੁੱਖ ਤੌਰ ਤੇ ਜਿਹੜੇ ਸਾਨੂੰ ਧਿਆਨ ਵਿੱਚ ਰੱਖਣ ਦੀ ਲੋੜ ਆ ਮੱਛੀ ਪਾਲਣ ਦੇ ਸੰਦਰਭ ਦੇ ਵਿੱਚ?
ਜੇ ਅਸੀਂ ਮੱਛਲੀ ਪਾਲਣ ਦੀ ਗੱਲ ਕਰੀਏ ਤੇ ਇਹਦੇ ਵਿੱਚ ਖਾਸ ਸਾਨੂੰ ਕੁਝ ਚੀਜ਼ਾਂ ਦਾ ਖਿਆਲ ਰੱਖਣਾ ਪੈਂਦਾ, ਕਿਉਂਕਿ ਜਿਹੜੀ ਮੱਛੀ ਹੈਗੀ ਹੈ, ਇਹ ਇੱਕ ਠੰਡੇ ਖੂਨ ਦਾ ਜੀਵ ਹੈਗਾ। ਕਹਿਣ ਤੋਂ ਭਾਵ ਇਹ ਹੈ ਕਿ ਇਹਦਾ ਜਿਹੜਾ ਸਰੀਰ ਦਾ ਤਾਪਮਾਨ ਹੈਗਾ ਨਾ, ਉਹ ਵਾਤਾਵਰਨ ਦੇ ਤਾਪਮਾਨ ਨਾਲ ਜਿਹੜਾ ਉਹ ਬਦਲਦਾ ਹੈਗਾ, ਤੇ ਜਦੋਂ ਫਿਰ ਇਸ ਕਰਕੇ ਉਹ ਜਦੋਂ ਠੰਡਾ ਹੋ ਜਾਂਦਾ ਮੌਸਮ ਤੇ ਉਹਦਾ ਸਰੀਰ ਦਾ ਤਾਪਮਾਨ ਵੀ ਜਿਹੜਾ ਘੱਟ ਜਾਂਦਾ ਤੇ ਉਹਦੀ ਗਤੀਵਿਧੀ ਘੱਟ ਜਾਂਦੀ ਹੈ। ਜਦੋਂ ਉਹਦੀ ਗਤੀਵਿਧੀ ਘੱਟ ਜਾਂਦੀ ਹੈ, ਉਹ ਖਾਣਾ ਪੀਣਾ ਵੀ ਬੰਦ ਕਰ ਦਿੰਦੀ ਹੈ, ਘਟਾ ਪਹਿਲਾਂ ਘੱਟ ਜਾਂਦਾ, ਫਿਰ ਹੌਲੀ ਹੌਲੀ ਬੰਦ ਹੋ ਜਾਂਦਾ, ਫਿਰ ਉਹਦਾ ਜਿਹੜਾ ਵਾਧਾ ਵਿਕਾਸ ਵੀ ਘੱਟ ਜਾਂਦਾ। ਸੋ ਜਦੋਂ ਸਰਦੀਆਂ ਦਾ ਮੌਸਮ ਆਉਂਦਾ, ਸਭ ਤੋਂ ਪਹਿਲਾਂ ਜਿਹੜੇ ਸਾਡੇ ਕਿਸਾਨ ਵੀਰ ਹੈਗੇ ਆ, ਉਹਨਾਂ ਨੇ ਸਭ ਤੋਂ ਪਹਿਲਾਂ ਕੰਮ ਕੀ ਕਰਨਾ, ਇਹ ਜਿਹੜਾ ਹੈਗਾ ਦੇਖਣਾ ਹੈਗਾ ਕਿ ਤਲਾਅ ਦੇ ਵਿੱਚ ਜਿਹੜਾ ਪਾਣੀ ਹੈਗਾ ਉਹ ਘੱਟੋ ਘੱਟ ਛੇ ਫੁੱਟ ਜ਼ਰੂਰ ਹੋਵੇ। ਉਹ ਅਸੀਂ ਇਸ ਕਰਕੇ ਰੱਖਣਾ ਹੈਗਾ ਕਿਉਂਕਿ ਜਿਵੇਂ ਜਿਵੇਂ ਠੰਡ ਦਾ ਮੌਸਮ ਆਏਗਾ, ਪਾਣੀ ਦੀ ਜਿਹੜੀ ਉੱਪਰਲੀ ਸਤ੍ਹਾ ਹੈ ਉਹਦਾ ਤਾਪਮਾਨ ਘੱਟ ਜਾਏਗਾ ਤੇ ਜਿਹੜੀ ਮੱਛੀ ਹੈਗੀ ਉਹਦੇ ਉੱਤੇ ਘੱਟ ਤਾਪਮਾਨ ਦਾ ਅਸਰ ਜਿਹੜਾ ਉਹ ਜ਼ਿਆਦਾ ਹੋਏਗਾ। ਸੋ ਸਾਨੂੰ ਮੱਛੀ ਨੂੰ ਇੱਕ ਇਹੋ ਜਿਹੀ ਕਹਿ ਲਓ ਕਿ ਤਲਾਅ ਦੇ ਵਿਚਲੇ ਤੇ ਹੇਠਲੀ ਸਤ੍ਹਾ ਦੇ ਵਿੱਚ ਉਹਨੂੰ ਅਨੁਕੂਲ ਵਾਤਾਵਰਨ ਦੇਣਾ ਤਾਂ ਕਿ ਉਹਦੇ ਕੋਲ ਸਫੀਸ਼ੀਐਂਟ ਸਪੇਸ ਹੋਵੇ ਜਿਹਦੇ 'ਚੋਂ ਰਹਿ ਕੇ ਜ਼ਿਆਦਾ ਘੱਟ ਤਾਪਮਾਨ ਤੋਂ ਬਚ ਸਕੇ। ਸੋ ਸਭ ਤੋਂ ਪਹਿਲਾ ਕੰਮ ਤਾਂ ਅਸੀਂ ਇਹੀ ਕਰਨਾ ਕਿ ਤਲਾਅ ਦੇ ਵਿੱਚ ਜਿਹੜਾ ਪਾਣੀ ਹੈਗਾ ਉਹਨੂੰ ਅਸੀਂ ਜਿਹੜਾ ਰਿਕਮੈਂਡਡ ਜਾਂ ਸਿਫਾਰਿਸ਼ ਕੀਤੀ ਗਈ ਹੈਗਾ ਵੀ ਇੰਨੇ ਫੁੱਟ ਰੱਖਣਾ ਹੈ, ਪੰਜ ਤੋਂ ਛੇ ਫੁੱਟ ਦੇ ਵਿਚਕਾਰ ਆਪਾਂ ਜ਼ਰੂਰ ਰੱਖੀਏ, ਉਹਨੂੰ ਨਾ ਘਟਣ ਦਈਏ।
ਹੁਣ ਡਾਕਟਰ ਸਾਹਿਬ, ਜਦੋਂ ਪਾਣੀ ਦੀ ਗੱਲ ਕਰਦੇ ਆ ਤਾਂ ਪਾਣੀ ਦੇ ਵਿੱਚ ਫਿਰ ਤੁਹਾਡੇ ਕਈ ਵਾਰੀ ਉਸ ਤਰੀਕੇ ਦੇ ਸੰਤੁਲਨ ਬਣਾਉਣ ਦੀ ਵੀ ਲੋੜ ਪੈਂਦੀ ਆ। ਜਿਵੇਂ ਮੈਂ ਵੇਖ ਰਿਹਾ ਪਿੱਛੇ ਤੁਸੀਂ ਇੱਕ ਮਸ਼ੀਨ ਚਲਾਈ ਹੋਈ ਪਾਣੀ ਦੇ ਵਿੱਚ, ਕਿਉਂਕਿ ਵੇਖੋ ਬੁਨਿਆਦੀ ਤੌਰ ਤੇ ਮੱਛੀ ਪਾਲਣ ਵਾਸਤੇ ਸਭ ਤੋਂ ਜ਼ਰੂਰੀ ਜਿਹੜਾ ਕਾਰਕ ਉਹ ਪਾਣੀ ਆ।
ਹਾਂਜੀ ਹਾਂਜੀ ਹਾਂਜੀ।
ਅਸੀਂ ਪਾਣੀ ਦੇ ਵਿੱਚ ਫਿਰ ਕਈ ਵਾਰ ਉਹ ਪੀਐਚ ਲੈਵਲ ਦੀ ਕੋਈ ਲੋੜ ਪੈਂਦੀ ਆ ਜਾਂ ਕੋਈ ਕਿਸੇ ਤਰੀਕੇ ਦੇ ਨਾਲ ਅਸੀਂ ਪਾਣੀ ਦੇ ਵਿੱਚ ਹੋਰ ਕਿਹੜੀਆਂ-ਕਿਹੜੀਆਂ ਇਹੋ ਜਿਹੀਆਂ ਜਿਹੜੀਆਂ ਹੋਰ ਨੁਕਤੇ ਆ ਜਿਹਨਾਂ ਦਾ ਖਿਆਲ ਰੱਖਣ ਦੀ ਸਾਨੂੰ ਲੋੜ ਪੈਂਦੀ ਹੈ ਤਾਂ ਕਿ ਅਸੀਂ ਬਿਹਤਰ ਤਰੀਕੇ ਨਾਲ ਮੱਛੀ ਪਾਲਣ ਕਰ ਸਕੀਏ?
ਦੇਖੋ, ਜਿਹੜਾ ਮੱਛੀ ਪਾਲਣ ਦੇ ਵਿੱਚ ਜਿਹੜਾ ਮੱਛੀ ਦਾ ਵਾਧਾ ਵਿਕਾਸ ਹੈ ਨਾ, ਇਹ ਸੂਰਜ ਦੀ ਰੋਸ਼ਨੀ ਤੇ ਨਿਰਭਰ ਕਰਦਾ ਹੈ ਤੇ ਸੂਰਜ ਦੀ ਜਿਹੜੀ ਰੋਸ਼ਨੀ ਹੈ ਉਹਦੇ ਤੇ ਹੀ ਇਹ ਨਿਰਭਰ ਕਰਦਾ ਹੈ ਕਿ ਸਾਡੇ ਤਲਾਅ ਦੇ ਵਿੱਚ ਜਿਹੜਾ ਹੈਗਾ ਉਹਦੇ ਵਿੱਚ ਕਿੰਨੀ ਆਕਸੀਜਨ ਪੈਦਾ ਹੋਏਗੀ।
ਜੀ।
ਜਿਵੇਂ ਸਾਡੇ ਪੇੜ ਪੌਦੇ ਨੇ, ਇਹ ਸੂਰਜ ਦੀ ਰੋਸ਼ਨੀ ਦੇ ਨਾਲ ਹੀ ਇਹਨਾਂ ਵਿੱਚ ਕਹਿ ਲਓ ਭੋਜਨ ਬਣਦਾ ਹੈਗਾ, ਫੋਟੋਸਿੰਥੇਸਿਸ ਹੁੰਦੀ ਹੈ, ਇਹ ਕਾਰਬਨ ਡਾਈਆਕਸਾਈਡ ਯੂਜ਼ ਕਰਕੇ ਆਕਸੀਜਨ ਛੱਡਦੇ ਹੈਗੇ ਆ, ਹੈ ਨਾ। ਤੇ ਇਸੇ ਤਰ੍ਹਾਂ ਜਿਹੜੇ ਸਾਡੇ ਪਾਣੀ ਦਾ ਰੰਗ ਤੁਸੀਂ ਦੇਖੋਗੇ ਹਰਾ ਹੋਏਗਾ ਜਾਂ ਹਰਾ ਭੂਰਾ ਹੋਏਗਾ, ਇਹ ਐਕਚੁਅਲੀ ਪਾਣੀ ਦੇ ਵਿੱਚ ਸੂਖਮ ਜੀਵ ਹੁੰਦੇ ਨੇ ਜਿਹੜੇ ਕਿ ਮੱਛੀ ਦੇ ਕੁਦਰਤੀ ਭੋਜਨ ਵਾਂਗੂ ਕੰਮ ਕਰਦੇ ਨੇ। ਹੁਣ ਸਰਦੀਆਂ ਦੇ ਵਿੱਚ ਕੀ ਹੁੰਦਾ ਕਿ ਇੱਕ ਤਾਂ ਦਿਨ ਛੋਟੇ ਹੋ ਜਾਂਦੇ ਆ ਤੇ ਧੁੱਪ ਜਿਹੜੀ ਹੁਣ ਤੁਸੀਂ ਅੱਜ ਵੀ ਦੇਖੋ ਜਿਵੇਂ ਕਿ ਧੁੱਪ ਚੰਗੀ ਤਰ੍ਹਾਂ ਨਿਕਲੀ ਨਹੀਂ ਹੋਈ ਕਿਉਂਕਿ ਧੁੰਦ ਵਾਲੇ ਦਿਨ ਹੁੰਦੇ ਆ ਤੇ ਸੂਰਜ ਨਿਕਲਦੇ ਨਿਕਲਦੇ ਜਿਵੇਂ ਗਿਆਰਾਂ ਵੱਜ ਜਾਂਦੇ, ਬਾਰਾਂ ਵੱਜ ਜਾਂਦੇ ਆ। ਸੋ ਪਾਣੀ ਨੂੰ, ਤਲਾਅ ਨੂੰ ਪੂਰੀ ਤਰ੍ਹਾਂ ਸੂਰਜ ਦੀ ਰੋਸ਼ਨੀ ਨਹੀਂ ਮਿਲਦੀ, ਜਿਹਦੇ ਕਰਕੇ ਤਲਾਅ ਵਿੱਚ ਆਕਸੀਜਨ ਦੀ ਕਮੀ ਹੋ ਜਾਂਦੀ ਸਰਦੀਆਂ ਦੇ ਮਹੀਨੇ ਵਿੱਚ। ਸੋ ਜਿਹੜਾ ਏਰੇਸ਼ਨ ਜਿਹੜੀ ਪਿੱਛੇ ਤੁਸੀਂ ਦੇਖੋ ਏਰੀਏਟਰ ਚੱਲ ਰਿਹਾ ਹੈਗਾ, ਇਹ ਇਸ ਕਰਕੇ ਚਲਾਇਆ ਗਿਆ ਕਿ ਤਲਾਅ ਦੇ ਪਾਣੀ ਦੇ ਵਿੱਚ ਆਕਸੀਜਨ ਦੀ ਕਮੀ ਨਾ ਹੋਵੇ।
ਔਰ ਇਹ ਚੀਜ਼ ਬਹੁਤ ਜ਼ਰੂਰੀ ਹੈ ਔਰ ਇਹ ਤੜਕੇ ਵੇਲੇ ਕਰਨਾ ਜ਼ਿਆਦਾ ਜ਼ਰੂਰੀ ਹੈ। ਔਰ ਸ਼ਾਮ ਵੇਲੇ ਕੀ ਹੈ ਕਿ ਤੁਸੀਂ ਜੇ ਤਲਾਬ ਵਿੱਚ ਪਾਣੀ ਦੀ ਲੋੜ ਹੈਗੀ ਹੈ ਤੇ ਆਪਾਂ ਤਾਜ਼ਾ ਪਾਣੀ ਜਿਹੜਾ ਸ਼ਾਮ ਵੇਲੇ ਜਿਹੜਾ ਹੈਗਾ ਉਹ ਤਲਾਬ ਵਿੱਚ ਛੱਡੀਏ, ਕਿਉਂਕਿ ਜਿਹੜਾ ਧਰਤੀ ਹੇਠਲਾ ਪਾਣੀ ਅਸੀਂ ਟਿਊਬਵੈੱਲ ਨਾਲ ਕੱਢ ਰਹੇ ਹਾਂ, ਉਹਦਾ ਤਾਪਮਾਨ ਜਿਹੜਾ ਹੈਗਾ ਉਹ ਥੋੜ੍ਹਾ ਵੱਧ ਹੁੰਦਾ, ਗਰਮ ਹੁੰਦਾ ਪਾਣੀ, ਤੇ ਅਸੀਂ ਜੇ ਸ਼ਾਮ ਵੇਲੇ ਤਲਾਅ ਦੇ ਵਿੱਚ ਪਾਵਾਂਗੇ ਤਾਂ ਠੰਡ ਠੰਡ ਦਾ ਜਿਹੜਾ ਅਸਰ ਆ ਉਹ ਵੀ ਘਟੇਗਾ। ਸੋ ਇਹ ਦੋ ਚੀਜ਼ਾਂ ਜਿਹੜੀਆਂ ਬਹੁਤ ਜ਼ਰੂਰੀ ਹੈਗੀਆਂ। ਤੇ ਜਿਹੜੀ ਤੁਸੀਂ ਪੀਐਚ ਦੀ ਗੱਲ ਕੀਤੀ ਹੈ, ਸਰਦੀ ਦੇ ਮੌਸਮ ਦੌਰਾਨ ਜਿਵੇਂ ਜਿਵੇਂ ਆ ਸੂਰਜ ਦੀ ਰੋਸ਼ਨੀ ਘਟਦੀ ਹੈ ਜਾਂ ਦਿਨ ਛੋਟੇ ਹੋ ਜਾਂਦੇ ਆ, ਤੇ ਪਾਣੀ ਦੇ ਵਿੱਚ ਜਿਹੜੀ ਕਾਰਬਨ ਡਾਈਆਕਸਾਈਡ ਹੁੰਦੀ ਹੈ ਉਹ ਘੱਟ ਵਰਤੋਂ ਵਿੱਚ ਆਉਂਦੀ ਹੈ, ਉਹ ਪਾਣੀ ਵਿੱਚ ਘੁਲੀ ਰਹਿ ਜਾਂਦੀ ਜ਼ਿਆਦਾ ਮਾਤਰਾ ਵਿੱਚ ਤੇ ਪਾਣੀ ਦਾ ਪੀਐਚ ਵੀ ਘਟ ਜਾਂਦਾ। ਸੋ ਇਹਨਾਂ ਦਿਨਾਂ ਵਿੱਚ ਅਸੀਂ ਜਿਹੜੇ ਆ ਸਾਡੇ ਕਿਸਾਨ ਵੀਰ ਆ, ਉਹਨਾਂ ਨੂੰ ਇਹ ਕਹਿੰਦੇ ਰਹਿੰਦੇ ਆ ਕਿ ਤੁਸੀਂ ਸਮੇਂ-ਸਮੇਂ ਸਿਰ ਆਪਣੀ ਪੀਐਚ ਚੈੱਕ ਕਰਦੇ ਰਹੋ ਪਾਣੀ ਦੀ। ਜੇ ਉਹ ਕਿਸੇ ਵੀ ਵਕਤ ਤੁਹਾਨੂੰ ਲੱਗਦਾ ਕਿ ਅੱਠ ਤੋਂ ਥੱਲੇ ਜਾ ਰਹੀ ਹੈ ਜਾਂ ਸੱਤ ਪੁਆਇੰਟ ਪੰਜ ਤੋਂ ਥੱਲੇ ਜਾ ਰਹੀ ਹੈ, ਤਾਂ ਉਹਦੇ 'ਚ ਅਸੀਂ ਚੂਨੇ ਦੀ ਵਰਤੋਂ ਕਰਕੇ ਅਸੀਂ ਉਹਨੂੰ ਸਹੀ ਕਰ ਲੈਂਦੇ ਹਾਂ। ਇਸ ਤੋਂ ਇਲਾਵਾ ਤੁਸੀਂ ਦੇਖਿਆ ਹੋਵੇਗਾ ਕਿ ਬਹੁਤ ਸਾਰੇ ਤਲਾਅ ਹੁੰਦੇ ਨੇ ਜਿਹਦੇ ਆਸੇ-ਪਾਸੇ ਦਰਖਤ ਲੱਗੇ ਹੁੰਦੇ ਆ, ਠੀਕ ਹੈ ਜੀ, ਤੇ ਖਾਸ ਕਰਕੇ ਉਹ ਦਰਖਤ ਜਿਹੜੇ ਕਿ ਪੱਤਝੜੀ ਹੁੰਦੇ ਆ, ਜਿਨ੍ਹਾਂ ਦੇ ਪੱਤੇ ਡਿੱਗਦੇ ਆ, ਤੇ ਜੇ ਉਹਨਾਂ ਦੇ ਪੱਤੇ ਪਾਣੀ ਵਿੱਚ ਡਿੱਗਣ ਤੇ ਉਹ ਵੀ ਪਾਣੀ ਨੂੰ ਖਰਾਬ ਕਰਦੇ ਆ। ਸੋ ਅਸੀਂ ਹਰ ਕਿਸਾਨ ਵੀਰ ਨੂੰ ਕਹਿੰਦੇ ਆ ਕਿ ਤੁਸੀਂ ਇਹੋ ਜਿਹੇ ਦਰਖਤ ਜਿਹੜੇ ਆ ਤਲਾਅ ਤੋਂ ਦੂਰ ਲਗਾਓ, ਤੇ ਜੇ ਇਹੋ ਜਿਹੇ ਹੋਣ ਵੀ ਦਰਖਤ ਨੇੜੇ ਕਿਤੇ ਲੱਗੇ ਤਾਂ ਉਹਦੇ ਆਸ-ਪਾਸ ਜਾਲ ਲਾ ਦਿਓ ਤਾਂ ਕਿ ਉਹ ਪੱਤੇ ਜਿਹੜੇ ਪਾਣੀ ਵਿੱਚ ਗਿਰ ਕੇ ਪਾਣੀ ਦੀ ਕੁਆਲਿਟੀ ਨੂੰ ਖਰਾਬ ਨਾ ਕਰਨ, ਕਿਉਂਕਿ ਸਰਦੀ ਦੇ ਮੌਸਮ ਦੌਰਾਨ ਤਾਂ ਉਹ ਉੱਦੇ ਗਿਰ ਕੇ ਥੱਲੇ ਬੈਠ ਜਾਣਗੇ, ਲੇਕਿਨ ਜਦੋਂ ਅਗਲੀ ਵਾਰੀ ਗਰਮੀ ਆਏਗੀ ਉਹ ਇੱਕਦਮ ਗਲਣ ਸੜਨ ਲੱਗ ਜਾਣਗੇ ਤੇ ਪਾਣੀ ਦੀ ਕੁਆਲਿਟੀ ਨੂੰ ਖਰਾਬ ਕਰਨਗੇ। ਸੋ ਇਹ ਕੁਛ ਚੀਜ਼ਾਂ ਨੇ ਜਿਹੜੀਆਂ ਅਸੀਂ ਧਿਆਨ ਰੱਖਣੀ ਯੋਗ ਹੈਗੀਆਂ ਕਿ ਏਰੇਸ਼ਨ ਕਰਨੀ ਬਹੁਤ ਜ਼ਰੂਰੀ ਹੈ, ਤਾਜ਼ਾ ਪਾਣੀ ਤੁਸੀਂ ਪਾਓ, ਤੇ ਜਿਹੜੇ ਇਹੋ ਜਿਹੇ ਕੋਈ ਹੈਗੀ ਆ ਵੀ ਕੋਈ ਪੱਤੇ ਨਾ ਵਿੱਚ ਡਿੱਗਣ, ਕੋਈ ਇਹੋ ਜਿਹੀ ਚੀਜ਼ ਡਿੱਗ ਕੇ ਪਾਣੀ ਦੀ ਕੁਆਲਿਟੀ ਨੂੰ ਖਰਾਬ ਨਾ ਕਰੇ। ਤੇ ਜੇ ਕੋਈ ਹੋਰ ਦਰਖਤ ਰੱਖੇ ਆ ਜਿਹੜੇ ਪੱਤਝੜੀ ਨਹੀਂ ਹੈਗੇ ਤੇ ਸੂਰਜ ਦੀ ਰੋਸ਼ਨੀ ਨੂੰ ਸਿੱਧਾ ਆਪਾਂ ਰੋਕ ਪਾ ਰਹੇ ਨੇ, ਤੇ ਉਹਨਾਂ ਦੀ ਅਸੀਂ ਪ੍ਰੂਨਿੰਗ ਕਰ ਦੇਣੀ ਹੈ, ਮਤਲਬ ਉਹਨੂੰ ਛਾਂਗ ਦੇਣਾ ਤਾਂ ਕਿ ਸੂਰਜ ਦੀ ਰੋਸ਼ਨੀ ਨੂੰ ਨਾ ਰੋਕਣ।
ਡਾਕਟਰ ਸਾਹਿਬ, ਜਦੋਂ ਮੌਸਮ ਬਦਲਦਾ ਹੈ ਤੇ ਉਹਦੇ ਨਾਲ ਖੁਰਾਕੀ ਤਬਦੀਲੀਆਂ ਦੀ ਵੀ ਲੋੜ ਪੈਂਦੀ ਹੈ, ਕਿ ਮੱਛੀ ਦੀ ਖੁਰਾਕ ਦੇ ਵਿੱਚ ਵੀ ਸਾਨੂੰ ਕੋਈ ਤਬਦੀਲੀ ਲਿਆਉਣ ਦੀ ਲੋੜ ਪੈਂਦੀ ਹੈ?
ਹਾਂਜੀ,
ਜਿਵੇਂ ਮਨੁੱਖਾ ਖੁਰਾਕ ਦੇ ਵਿੱਚ ਜਾਂ ਪਸ਼ੂਆਂ ਦੇ ਖੁਰਾਕ ਦੇ ਵਿੱਚ ਅਸੀਂ ਕੋਈ ਜ਼ਿਆਦਾ ਜਿਹੜੀਆਂ ਚੀਜ਼ਾਂ ਗਰਮੀ ਵਾਲੀਆਂ, ਊਰਜਾ ਵਾਲੀਆਂ ਜਿਹੜੀਆਂ ਉਹ ਜਿਹੀਆਂ ਲਿਆਉਂਦੇ, ਕੀ ਇਹੋ ਜਿਹੀ ਤਬਦੀਲੀ ਜਿਹੜੀ ਉਹ ਵੀ ਲਿਆਉਣੀ ਪੈਂਦੀ ਹੈ ਜੀ ਖੁਰਾਕ ਦੇ ਵਿੱਚ?
ਜਿਹੜੀ ਮੱਛੀ ਹੈਗੀ ਇਹਦੇ ਸਰੀਰ ਦਾ ਤਾਪਮਾਨ ਬਦਲਦਾ ਵਾਤਾਵਰਨ ਅਨੁਸਾਰ, ਤੇ ਮੈਂ ਪਹਿਲਾਂ ਵੀ ਤੁਹਾਨੂੰ ਜ਼ਿਕਰ ਕੀਤਾ ਕਿ ਜਿਵੇਂ ਜਿਵੇਂ ਤਾਪਮਾਨ ਘਟੇਗਾ ਉਵੇਂ ਉਵੇਂ ਮੱਛੀ ਦੀ ਗਤੀਵਿਧੀ ਜਿਹੜੀ ਆ ਉਹ ਘਟੇਗੀ। ਸੋ ਜਿੱਦਾਂ ਜਿਵੇਂ ਗਤੀਵਿਧੀ ਘਟੇਗੀ ਉਹਦੀ ਖੁਰਾਕੀ ਲੋੜ ਵੀ ਘਟੇਗੀ। ਸੋ ਸਰਦੀਆਂ ਦੇ ਮਹੀਨੇ ਦੌਰਾਨ ਜਿਵੇਂ ਜਿਵੇਂ ਤਾਪਮਾਨ ਘਟਦਾ ਉਵੇਂ ਉਵੇਂ ਆਪਾਂ ਖੁਰਾਕ ਘਟਾਈ ਜਾਂਦੇ ਹਾਂ। ਜਿਵੇਂ ਇੱਕ ਤਲਾਅ 'ਚ ਤੁਸੀਂ ਫੋਰ ਐਗਜ਼ਾਮਪਲ ਉਦਾਹਰਨ ਦੇ ਤੌਰ 'ਤੇ ਆਪਾਂ ਦੇਖੀਏ, ਜੇ ਅਸੀਂ ਸੌ ਕਿਲੋ ਖੁਰਾਕ ਪਾ ਰਹੇ ਹਾਂ ਤੇ ਅਸੀਂ ਉਹਨੂੰ ਪੰਜਾਹ ਕਿਲੋ ਕਰ ਦਿਆਂਗੇ, ਫਿਰ ਪੱਚੀ ਕਿਲੋ ਕਰ ਦਿਆਂਗੇ। ਫਿਰ ਜਦੋਂ ਪਾਣੀ ਦਾ ਤਾਪਮਾਨ ਜਿਹੜਾ ਬਾਰਾਂ ਜਾਂ ਦਸ ਡਿਗਰੀ ਤੱਕ ਸੈਲਸੀਅਸ ਤੱਕ ਆ ਜਾਂਦਾ, ਉਸ ਤੋਂ ਘੱਟ ਜਾਂਦਾ, ਫਿਰ ਮੱਛੀ ਬਿਲਕੁਲ ਫੀਡ ਖਾਣਾ ਬੰਦ ਕਰ ਦਿੰਦੀ ਹੈ ਤੇ ਅਸੀਂ ਫਿਰ ਓਪਰੀ ਫੀਡ ਜਿਹੜੀ ਉਹਨੂੰ ਪਾਣੀ ਬੰਦ ਕਰ ਦਾਂਗੇ। ਕਿਉਂਕਿ ਜੇ ਅਸੀਂ ਇਹ ਪਾਉਂਦੇ ਰਵਾਂਗੇ, ਇੱਕ ਤਾਂ ਸਾਡਾ ਆਪਣਾ ਮਾਲੀ ਨੁਕਸਾਨ ਹੋਏਗਾ ਕਿ ਅਸੀਂ ਫਾਲਤੂ ਫੀਡ ਪਾ ਰਹੇ ਹਾਂ, ਮੱਛੀ ਉਹਨੂੰ ਖਾ ਨਹੀਂ ਰਹੀ, ਉਹ ਗਾਰ ਬਣ ਕੇ ਤਲਾਅ ਦੇ ਥੱਲੇ ਇਕੱਠੀ ਹੋ ਜਾਏਗੀ ਤੇ ਫਿਰ ਆਉਣ ਵਾਲੇ ਦਿਨਾਂ 'ਚ ਜਦੋਂ ਗਰਮੀ ਹੋਏਗੀ ਉਹ ਫਿਰ ਉਹ ਗਲੇਗੀ ਸੜੇਗੀ ਤੇ ਪਾਣੀ ਦੀ ਕੁਆਲਿਟੀ ਨੂੰ ਖਰਾਬ ਕਰੇਗੀ। ਸੋ ਆਪਣਾ ਖਰਚਾ ਵੀ ਅਸੀਂ ਬਚਾਉਣਾ ਹੈ, ਪਾਣੀ ਦੀ ਕੁਆਲਿਟੀ ਨੂੰ ਵੀ ਸਹੀ ਰੱਖਣਾ ਹੈਗਾ ਤਾਂ ਕਿ ਜਿਹੜੀ ਮੱਛੀ ਦੀ ਸਿਹਤ ਵੀ ਠੀਕ ਰਹੇ।
ਡਾਕਟਰ ਸਾਹਿਬ, ਜਿਵੇਂ ਆਪਾਂ ਖੁਰਾਕ ਦੀ ਗੱਲ ਕੀਤੀ, ਤੇ ਜਦੋਂ ਸਿਆਲ ਦਾ ਮੌਸਮ ਹੁੰਦਾ ਹੈ, ਉਹਦੇ ਵਿੱਚ ਮੱਛੀਆਂ ਨੂੰ ਕੋਈ ਸਿਹਤ ਸੰਬੰਧੀ ਪਰੇਸ਼ਾਨੀਆਂ ਜਾਂ ਇਹੋ ਜਿਹੀ ਕੋਈ ਸਰੀਰਕ ਸਮੱਸਿਆਵਾਂ ਜਿਹੜੀਆਂ ਉਹ ਵੀ ਆਉਣ ਦੀ ਸੰਭਾਵਨਾ ਹੁੰਦੀ ਹੈ, ਜਿਨ੍ਹਾਂ ਦਾ ਸਾਨੂੰ ਖਿਆਲ ਰੱਖਣ ਦੀ ਲੋੜ ਆ? ਕੋਈ ਇਹਨਾਂ ਨੂੰ ਬਿਮਾਰੀ ਇਸ ਮੌਸਮ ਦੇ ਵਿੱਚ ਲੱਗਦੀ ਹੋਏ ਵੀ ਉਹਦੇ ਸੰਬੰਧੀ ਕੋਈ ਪਹਿਲਾਂ ਅਗਾਊਂ ਪ੍ਰਬੰਧ ਕਰ ਲਿਆ ਜਾਏ, ਜਾਂ ਜੇ ਕੋਈ ਇਹੋ ਜਿਹੀ ਲੱਗ ਜਾਏ ਕੋਈ ਕਿਸੇ ਤਰੀਕੇ ਦੀ, ਤੇ ਕਿਸ ਤਰੀਕੇ ਨਾਲ ਜਿਹੜਾ ਉਹਦਾ ਬਚਾਅ ਕੀਤਾ ਜਾਏ ਜੀ?
ਹਾਂਜੀ, ਆਹ ਜਿਹੜਾ ਮੌਸਮ ਹੁੰਦਾ ਨਾ, ਜਦੋਂ ਅਸੀਂ ਗਰਮੀਆਂ ਤੋਂ ਸਰਦੀਆਂ, ਇੱਕ ਟਰਾਂਜੀਸ਼ਨ ਫੇਜ਼ ਹੈ ਕਿ ਹੁਣ ਤੁਸੀਂ ਦੇਖ ਰਹੇ ਹੋ ਸਰਦੀਆਂ ਦਾ ਮੌਸਮ ਆ ਰਿਹਾ। ਇਹਦੇ ਵਿੱਚ ਕੀ ਹੋਏਗਾ ਕਿ ਹੌਲੀ ਹੌਲੀ, ਜਿਵੇਂ ਮੈਂ ਪਹਿਲਾਂ ਵੀ ਕਿਹਾ ਕਿ ਜਿਹੜੀ ਮੱਛੀ ਹੈਗੀ ਆ ਉਹਦੀ ਗਤੀਵਿਧੀ ਘਟੇਗੀ, ਠੀਕ ਹੈ। ਜਿੱਦਾਂ ਜਿੱਦਾਂ ਗਤੀਵਿਧੀ ਘਟੇਗੀ, ਉਹਦੀ ਇਮਿਊਨਿਟੀ, ਮਤਲਬ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਵੀ ਘਟ ਜਾਂਦੀ ਹੈ, ਕਿਉਂਕਿ ਉਹ ਖੁਰਾਕ ਵੀ ਨਹੀਂ ਲੈ ਰਹੀ, ਉਹਦੀ ਗਤੀਵਿਧੀ ਵੀ ਘਟੀ ਹੋਈ ਹੈ, ਸਰੀਰ ਦਾ ਤਾਪਮਾਨ ਵੀ ਘੱਟ ਹੈ।
ਜੀ।
ਸੋ ਮੱਛੀਆਂ ਨੂੰ ਦੂਸਰੇ ਮੌਸਮ ਦੇ ਕੰਪੈਰੀਜ਼ਨ ਵਿੱਚ ਇਸ ਮੌਸਮ 'ਚ ਬਿਮਾਰੀਆਂ ਲੱਗਣ ਦੀ ਚਾਂਸਸ ਜਿਹੜੇ ਉਹ ਜ਼ਿਆਦਾ ਹੁੰਦੇ ਹੈਗੇ ਆ। ਸੋ ਅਸੀਂ ਕੁਝ ਚੀਜ਼ਾਂ ਨੇ ਜਿਹਦੇ ਵਿੱਚ ਅਸੀਂ ਮਤਲਬ ਕਹਿ ਲਓ ਪ੍ਰੀਵੈਂਸ਼ਨ ਕਰਨੀ ਹੈਗੀ ਆ, ਪਹਿਲਾਂ ਹੀ ਕੋਈ ਇਹੋ ਜਿਹੇ ਉਪਚਾਰ ਕਰ ਦਿੰਦੇ ਆ ਕਿ ਤਾਂ ਕਿ ਮਛਲੀ ਨੂੰ ਕੋਈ ਐਸੀ ਬਿਮਾਰੀ ਇਸ ਮੌਸਮ ਦੌਰਾਨ ਨਾ ਲੱਗੇ। ਸੋ ਸਾਡੇ ਜਿਹੜੇ ਕਿਸਾਨ ਵੀਰ ਮੱਛੀ ਪਾਲਣ ਦਾ ਕੰਮ ਕਰ ਰਹੇ ਆ, ਉਹ ਇਸ ਮੌਸਮ ਦੇ ਦੌਰਾਨ ਆਉਣ ਵਾਲੇ ਪੰਦਰਾਂ ਦਿਨਾਂ ਦੇ ਵਿੱਚ ਇੱਕ ਸੀਫੈਕਸ ਦਵਾਈ ਹੁੰਦੀ ਆ, ਉਹਦੀ ਇੱਕ ਡੋਜ਼ ਜ਼ਰੂਰ ਆਪਣੇ ਤਲਾਅ ਦੇ ਵਿੱਚ ਪਾਉਣ। ਉਹਦੀ ਡੋਜ਼ ਹੈਗੀ ਹੈ ਚਾਰ ਸੌ ਮਿਲੀਲੀਟਰ ਪ੍ਰਤੀ ਏਕੜ ਦੇ ਹਿਸਾਬ ਨਾਲ। ਉਹਨੂੰ ਕੀ ਕਰਨਾ, ਉਹਨੂੰ ਪਾਣੀ ਵਿੱਚ ਘੋਲ ਕੇ ਉਹਨੂੰ ਪੰਪ ਦੇ ਨਾਲ ਇੱਕ ਸਾਰ ਪਾਣੀ ਦੇ ਪਾਣੀ ਦੀ ਸਤ੍ਹਾ ਦੇ ਉੱਤੇ ਉਹਦਾ ਛਿੜਕਾਅ ਕਰ ਦੇਣਾ ਹੈ। ਇਸ ਦੇ ਨਾਲ ਨਾਲ ਉਹ ਲਾਲ ਦਵਾਈ ਦਾ ਵੀ ਇਸਤੇਮਾਲ ਕਰ ਸਕਦੇ ਆ। ਦੋ ਤੋਂ ਤਿੰਨ ਕਿਲੋ ਲਾਲ ਦਵਾਈ ਪ੍ਰਤੀ ਏਕੜ ਦੇ ਹਿਸਾਬ ਨਾਲ ਉਹਦਾ ਛਿੜਕਾਅ ਕਰ ਦੇਣ। ਚੂਨਾ ਵੀ ਪਾ ਸਕਦੇ ਹੈਗੇ ਆ। ਚੂਨੇ ਦੀ ਲੇਕਿਨ ਵਰਤੋਂ ਕਰਨ ਤੋਂ ਪਹਿਲਾਂ ਅਸੀਂ ਪਾਣੀ ਦਾ ਪੀਐਚ ਜ਼ਰੂਰ ਚੈੱਕ ਕਰ ਲੈਣਾ। ਜੇ ਪਾਣੀ ਦਾ ਪੀਐਚ ਅੱਠ ਪੁਆਇੰਟ ਪੰਜ ਤੋਂ ਉੱਤੇ ਹੈ, ਫਿਰ ਚੂਨਾ ਨਹੀਂ ਪਾਣਾ, ਸਿਰਫ ਲਾਲ ਦਵਾਈ ਦੀ ਵਰਤੋਂ ਕਰਨੀ ਹੈਗੀ ਹੈ। ਸੋ ਇਹ ਦੋ ਤਿੰਨ ਨੁਸਖੇ ਹੈਗੇ ਆ ਜਿਹਦੇ ਨਾਲ ਅਸੀਂ ਆਪਣੀ ਜਿਹੜੀ ਆ ਮੱਛੀ ਨੂੰ ਅਸੀਂ ਆਉਣ ਵਾਲੇ ਦਿਨਾਂ ਵਿੱਚ ਬਿਮਾਰੀ ਤੋਂ ਬਚਾ ਕੇ ਰੱਖ ਸਕਦੇ ਹਾਂ। ਇਸ ਤੋਂ ਇਲਾਵਾ ਕੀ ਹੁੰਦਾ ਕਿ ਜਦੋਂ ਮੱਛੀ ਦੀ ਗਤੀਵਿਧੀ ਘੱਟ ਜਾਂਦੀ ਹੈ ਤੇ ਉਹਦੇ ਉੱਤੇ ਪਰਜੀਵੀਆਂ ਦਾ ਅਟੈਕ ਵੀ ਜ਼ਿਆਦਾ ਹੋ ਜਾਂਦਾ ਹੈ। ਆਉਣ ਵਾਲੇ ਦਿਨਾਂ ਵਿੱਚ ਤੁਸੀਂ ਦੇਖੋਗੇ ਕਈ ਤਲਾਵਾਂ ਦੇ ਵਿੱਚ ਮੱਛੀ ਉੱਤੇ ਜੂੰ ਦਾ ਅਟੈਕ ਹੋ ਜਾਂਦਾ, ਜਿਹਨੂੰ ਆਰਗੁਲਸ ਵੀ ਕਹਿੰਦੇ ਆ। ਉਹਦੇ ਤੋਂ ਵੀ ਜੇ ਬਚਣਾ ਹੋਵੇ ਤਾਂ ਅਸੀਂ ਤਲਾਅ ਦੇ ਵਿੱਚ ਇੱਕ ਦਵਾਈ ਆਉਂਦੀ ਹੈ ਡੈਲਟਾ ਮੈਥਰੀਨ, ਅਸੀਂ ਉਹ ਵੀ ਜਿਹੜੀ ਹੈਗੀ ਆ ਪੰਦਰਾਂ ਐਮ ਐਲ ਪ੍ਰਤੀ ਏਕੜ ਦੇ ਹਿਸਾਬ ਨਾਲ ਅਸੀਂ ਤਲਾਅ ਵਿੱਚ ਉਹਦੀ ਵਰਤੋਂ ਕਰ ਸਕਦੇ ਹਾਂ ਤੇ ਪੰਦਰਾਂ ਦਿਨਾਂ ਬਾਅਦ ਉਹਦੀ ਇੱਕ ਬੂਸਟਰ ਡੋਜ਼ ਅਸੀਂ ਯੂਜ਼ ਕਰ ਸਕਦੇ ਹਾਂ, ਜੇ ਤੁਹਾਨੂੰ ਲੱਗਦਾ ਹੈ ਕਿ ਤਲਾਅ ਵਿੱਚ ਜਿਹੜੀ ਹੈ ਇਸ ਜੂੰ ਦਾ ਜਿਹੜਾ ਹੈਗੀ ਮਾਰ ਹੋ ਸਕਦੀ ਹੈ ਜਾਂ ਹੋ ਚੁੱਕੀ ਹੈ। ਸੋ ਇਹ ਕੁਝ ਨੁਸਖੇ ਹੈਗੇ ਆ ਜਿਹਦੇ ਨਾਲ ਅਸੀਂ ਆਪਣੇ ਆਉਣ ਵਾਲੇ ਦਿਨਾਂ ਵਿੱਚ ਤਲਾਅ ਵਿੱਚ ਕਿਸੇ ਬਿਮਾਰੀ ਤੋਂ ਬਚ ਬਚ ਸਕੀਏ ਜਾਂ ਜੂੰ ਦੇ ਅਟੈਕ ਤੋਂ ਜਿਹੜਾ ਹੈ ਉਹ ਬਚ ਸਕੀਏ।
ਡਾਕਟਰ ਸਾਹਿਬ, ਜਿਵੇਂ ਤੁਸੀਂ ਦੱਸੀ ਦਵਾਈ ਇੱਕ ਸੀਫੈਕਸ ਤੇ ਇੱਕ ਲਾਲ ਦਵਾਈ, ਕੀ ਇਹ ਦੋਵੇਂ ਇਕੱਠੀਆਂ ਵਰਤ ਲੈਣੀਆਂ ਕਿ ਜਾਂ ਉਹ ਵਰਤਣੀਆਂ ਤੇ ਜਾਂ ਉਹ ਵਰਤਣੀਆਂ ਜੀ?
ਹਾਂਜੀ ਹਾਂਜੀ ਨਹੀਂ, ਜਿੱਦਾਂ ਤੁਸੀਂ ਸੀਫੈਕਸ ਦਵਾਈ ਵਰਤ ਲਈ ਅੱਜ ਤੇ ਦੋ ਤਿੰਨ ਦਿਨਾਂ ਬਾਅਦ ਤੁਸੀਂ ਲਾਲ ਦਵਾਈ ਵੀ ਵਰਤ ਸਕਦੇ ਹੋ।
ਠੀਕ ਹੈ ਜੀ।
ਹਾਂਜੀ, ਸੀਫੈਕਸ ਜਿਹੜੀ ਹੁੰਦੀ ਹੈ ਉਹ ਕੀ ਹੁੰਦਾ ਕਿ ਉਹ ਜੇ ਕੋਈ ਕਿਸੇ ਤਰ੍ਹਾਂ ਦਾ ਬੈਕਟੀਰੀਆ, ਵਾਇਰਸ ਜਾਂ ਫੰਗਸ ਹੈਗੀ ਆ, ਉਹਦੇ ਉੱਤੇ ਇਕੱਠਾ ਆਪਣਾ ਕੰਮ ਕਰੇਗੀ।
ਜੀ
ਲੇਕਿਨ ਜਿਹੜੀ ਆਪਣੀ ਲਾਲ ਦਵਾਈ ਹੈਗੀ ਆ, ਇਹ ਪੂਰੇ ਵਾਤਾਵਰਨ ਨੂੰ ਜਿਹੜਾ ਹੈਗਾ ਪਾਣੀ ਨੂੰ ਡਿਸਇਨਫੈਕਟ ਕਰੇਗੀ। ਸੋ ਉਹ ਇੱਕ ਤਰ੍ਹਾਂ ਦਾ ਸਾਡਾ ਪ੍ਰੋਫਾਈਲੈਕਟਿਕ ਮੇਜਰ ਹੈ ਕਿ ਅਸੀਂ ਪ੍ਰੀਵੈਂਟਿਵ ਮੇਜਰ ਲੈ ਕੇ ਚੱਲ ਰਹੇ ਹਾਂ ਬਚਾਅ ਬਚਾਅ ਦੇ ਤੌਰ ਤੇ।
ਜੀ ਠੀਕ ਹੈ ਜੀ। ਜੀ ਡਾਕਟਰ ਸਾਹਿਬ, ਗੁਰੂ ਅੰਗਦ ਦੇਵ ਵੈਟਰਨਰੀ ਤੇ ਐਨੀਮਲ ਸਾਇੰਸ ਯੂਨੀਵਰਸਿਟੀ ਜਿਹੜੀ ਆ ਉਹ ਇਹਨਾਂ ਕਿੱਤਿਆਂ ਸੰਬੰਧੀ ਜਿਹੜਾ ਉਹ ਬੜਾ ਸੁਚਾਰੂ ਜਿਹੜਾ ਫਰਜ਼ ਉਹ ਨਿਭਾ ਰਹੀ ਆ, ਤੇ ਉਸ ਪੱਖੋਂ ਜੇ ਕਿਸੇ ਸਾਡੇ ਕਿਸਾਨ ਵੀਰ, ਕਿਸੇ ਮੱਛੀ ਪਾਲਕ ਨੂੰ ਕੋਈ ਲੋੜ ਪੈ ਜਾਂਦੀ ਆ ਤਾਂ ਤੁਸੀਂ ਕਿਹੋ ਜਿਹੀਆਂ ਸੇਵਾਵਾਂ ਮੁਹੱਈਆ ਕਰਦੇ ਜੇ?
ਹਾਂਜੀ
ਜੇ ਲੋੜ ਦੇ ਵੇਲੇ ਉਹਨਾਂ ਨੂੰ ਕੋਈ ਉਲਝਣ ਆਉਂਦੀ ਆ ਤੇ ਕਿਵੇਂ ਉਹਨਾਂ ਦੀ ਬਾਂਹ ਫੜੀ ਜਾਂਦੀ ਹੈ ਜੀ ਤੁਹਾਡੇ ਕਾਲਜ ਆਫ ਫਿਸ਼ਰੀਜ਼ ਵੱਲੋਂ?
ਦੇਖੋ, ਸਾਡੇ ਅਸੀਂ ਕਿਸਾਨ ਵੀਰਾਂ ਦੇ ਨਾਲ WhatsApp group ਬਣਾਏ ਹੋਏ ਨੇ। ਜੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਪ੍ਰੋਬਲਮ ਆਉਂਦੀ ਹੈ, ਜੇ ਪਾਣੀ ਸੰਬੰਧੀ ਆਉਂਦੀ ਹੈ, ਖੁਰਾਕ ਸੰਬੰਧੀ ਹੈ ਜਾਂ ਮੱਛੀ ਦੀ ਸਿਹਤ ਸੰਬੰਧੀ ਕੋਈ ਪ੍ਰੋਬਲਮ ਆ ਰਹੀ ਹੈ, ਤੇ ਉਹ ਸਾਨੂੰ ਉਸ ਗਰੁੱਪ ਦੇ ਵਿੱਚ ਜਿਹੜਾ ਮੈਸੇਜ ਕਰਕੇ ਸਾਨੂੰ ਪੁੱਛ ਲੈਂਦੇ ਹੈਗੇ ਕਿ ਮੈਨੂੰ ਆਹ ਪ੍ਰੋਬਲਮ ਆ ਰਹੀ ਹੈ, ਇਹਦਾ ਕੀ ਸਮਾਧਾਨ ਹੈਗਾ। ਉਦਾਹਰਨ ਦੇ ਤੌਰ ਤੇ ਜੇ ਕਿਸੇ ਨੂੰ ਕੋਈ ਬਿਮਾਰੀ ਹੋ ਜਾਂਦੀ ਹੈ ਮੱਛੀ ਨੂੰ, ਤੇ ਉਹ ਮੱਛੀ ਦੀ ਫੋਟੋ ਖਿੱਚ ਕੇ ਸਾਨੂੰ ਭੇਜ ਦਿੰਦੇ ਹੈਗੇ ਆ। ਇਸ ਤੋਂ ਇਲਾਵਾ ਅਸੀਂ ਟ੍ਰੇਨਿੰਗ ਪ੍ਰੋਗਰਾਮ ਜਿਹੜੀ ਆ ਉਹ ਮੁਹੱਈਆ ਕਰਾਉਂਦੇ ਹਾਂ, ਚਾਹੇ ਉਹ ਮੱਛੀ ਪਾਲਣ ਨਾਲ ਸੰਬੰਧਿਤ ਹੋਵੇ, ਚਾਹੇ ਉਹ ਮੱਛੀ ਦੀ ਪ੍ਰੋਸੈਸਿੰਗ ਨਾਲ ਸੰਬੰਧਿਤ ਹੋਵੇ। ਸੋ ਜਿਹੜੇ ਫਾਰਮਰ ਸਾਡੇ ਨਾਲ ਇਹ ਟ੍ਰੇਨਿੰਗ ਪ੍ਰੋਗਰਾਮ ਲਗਾਉਣਾ ਚਾਹੁੰਦੇ ਨੇ, ਉਹ ਸਾਡੇ ਕਾਲਜ ਦੇ ਵਿੱਚ ਫਾਰਮ ਭਰ ਕੇ ਦੇ ਜਾਂਦੇ ਨੇ, ਤੇ ਜਦੋਂ ਸਾਡੇ ਕੋਲ ਵੀਹ ਜਾਂ ਤੀਹ ਫਾਰਮਰਸ ਦਾ ਗਰੁੱਪ ਜਿਹੜਾ ਹੈਗਾ ਉਹ ਬਣ ਜਾਂਦਾ, ਫਿਰ ਅਸੀਂ ਉਹਨਾਂ ਨੂੰ ਬੁਲਾ ਕੇ ਉਹ ਟ੍ਰੇਨਿੰਗ ਪ੍ਰੋਗਰਾਮ ਜਿਹੜੀ ਹੈ ਅਸੀਂ ਲਗਾਉਂਦੇ ਹਾਂ। ਇਹ ਟ੍ਰੇਨਿੰਗ ਪ੍ਰੋਗਰਾਮ ਅਸੀਂ ਰੈਗੂਲਰ ਬੇਸਿਸ ਤੇ ਵੀ ਲਗਾਉਂਦੇ ਹਾਂ ਤੇ ਅਸੀਂ ਮੰਗ ਅਨੁਸਾਰ ਵੀ ਲਗਾ ਦਿੰਦੇ ਹਾਂ। ਕਈ ਵਾਰ ਹੁਣ ਪਿੱਛੇ ਜੇ ਸਾਡੇ ਇੱਕ ਹਰਿਦੁਆਰ ਤੋਂ ਵੀ ਇੱਕ ਗਰੁੱਪ ਆਇਆ ਹੋਇਆ ਸੀਗਾ, ਉਹਨਾਂ ਨੇ ਸਾਡੇ ਤੋਂ ਡਿਮਾਂਡ ਕੀਤੀ ਕਿ ਸਾਡੇ ਫਾਰਮਰ ਆ ਰਹੇ ਨੇ, ਇਹਨਾਂ ਨੂੰ ਤੁਸੀਂ ਟ੍ਰੇਨਿੰਗ ਕਰਾਓ। ਸੋ ਸਿਰਫ ਪੰਜਾਬ ਦੇ ਹੀ ਫਾਰਮਰ ਨਹੀਂ ਹੈਗੇ, ਹੋਰ ਰਾਜਾਂ ਦੇ ਵੀ ਫਾਰਮਰ ਨੇ। ਅਸੀਂ ਡਿਮਾਂਡ ਅਨੁਸਾਰ ਵੀ, ਮੰਗ ਅਨੁਸਾਰ ਵੀ ਉਹਨਾਂ ਦੀ ਜਿਹੜੀਆਂ ਟ੍ਰੇਨਿੰਗ ਪ੍ਰੋਗਰਾਮਸ ਲਗਾ ਦਿੰਦੇ ਹੈਗੇ ਆ। ਸੋ ਜਿੰਨੇ ਵੀ ਸਾਡੇ ਫਾਰਮਰ ਹੈਗੇ ਆ ਜਿਹੜੇ ਇੰਟਰਸਟਿਡ ਨੇ ਜਾਂ ਕੋਈ ਹੋਰ ਨੌਜਵਾਨ ਨੇ ਜਿਹੜਾ ਮੱਛੀ ਪਾਲਣ ਦਾ ਕੰਮ ਕਰਨਾ ਚਾਹੁੰਦੇ ਨੇ ਔਰ ਉਹ ਟ੍ਰੇਨਿੰਗ ਲੈਣਾ ਚਾਹੁੰਦੇ ਆ, ਤੇ ਅਸੀਂ ਤਿੰਨ ਦਿਨਾਂ ਤੋਂ ਲੈ ਕੇ ਪੰਜ ਦਿਨਾਂ ਦੀ ਟ੍ਰੇਨਿੰਗ ਜਿਹੜੀ ਇੱਥੇ ਲਗਾਉਂਦੇ ਆ, ਔਰ ਇਹ ਟ੍ਰੇਨਿੰਗ ਜਿਹੜੀ ਹੈ ਸਾਡੀ ਬੀਬੀਆਂ ਲਈ ਬਿਲਕੁਲ ਫ੍ਰੀ ਹੁੰਦੀ ਹੈਗੀ ਆ। ਤੇ ਉਹ ਸਾਡੇ ਨਾਲ ਸਾਡੇ ਕਾਲਜ ਵਿੱਚ ਆ ਕੇ, ਗੁਰੂ ਅੰਗਦ ਦੇਵ ਵੈਟਰਨਰੀ ਅਤੇ ਐਨੀਮਲ ਸਾਇੰਸਿਸ ਯੂਨੀਵਰਸਿਟੀ ਦੇ ਕਾਲਜ ਆਫ ਫਿਸ਼ਰੀਜ਼ ਵਿੱਚ ਆ ਕੇ ਪਰਸਨਲੀ ਵੀ ਆ ਕੇ ਉਹ ਜਿਹੜੀ ਹੈਗੀ ਆ ਐਪਲੀਕੇਸ਼ਨ ਭਰ ਕੇ ਦੇ ਸਕਦੇ ਆ ਜਾਂ ਸਾਨੂੰ ਫੋਨ ਵੀ ਕਰ ਸਕਦੇ ਆ।
ਡਾਕਟਰ ਸਾਹਿਬ, ਮੈਂ ਇੱਕ ਤੁਹਾਡੇ ਕੋਲੋਂ ਇੱਕ ਜਾਣਕਾਰੀ ਹੋਰ ਜਿਹੜੀ ਲੈਣਾ ਚਾਹੂੰਗਾ ਕਿ ਮੱਛੀਆਂ ਦੇ ਵਿੱਚ ਵੀ ਕਈ ਕਿਸਮਾਂ ਪਾਈਆਂ ਜਾਂਦੀਆਂ, ਜਾਤੀਆਂ ਪਾਈਆਂ ਜਾਂਦੀਆਂ।
ਹਾਂਜੀ ਹਾਂਜੀ ਹਾਂਜੀ
ਹੁਣ ਆਪਾਂ ਜਿੰਨੀ ਵਿਚਾਰ ਚਰਚਾ ਕੀਤੀ, ਇਹ ਹਰੇਕ ਕਿਸਮ ਦੀ ਮੱਛੀ ਜਿਹੜੀ ਆ ਉਹਦੇ ਤੇ ਲਾਗੂ ਹੁੰਦੀ ਆ, ਉਹਦੇ ਤੇ ਢੁਕਦੀ ਆ ਕਿ ਜਾਂ ਕੋਈ ਵੱਖੋ ਵੱਖਰੀਆਂ ਕਿਸਮਾਂ ਉਹਨਾਂ ਵਾਸਤੇ ਅਲੱਗ-ਅਲੱਗ ਹੁੰਦੀ ਜੀ?
ਹਾਂਜੀ ਇਹ ਤੁਸੀਂ ਬਹੁਤ ਵਧੀਆ ਸਵਾਲ ਪੁੱਛਿਆ, ਕਿਉਂਕਿ ਪੰਜਾਬ ਵਿੱਚ ਜੇ ਅਸੀਂ ਮਿੱਠੇ ਪਾਣੀ ਦੀ ਗੱਲ ਕਰਦੇ ਹਾਂ, ਫਰੈਸ਼ ਵਾਟਰ ਹੈਗਾ ਸਾਡੇ ਕੋਲ, ਤੇ ਅਸੀਂ ਇਹ ਦੋ ਤਰ੍ਹਾਂ ਦਾ ਜਿਹੜਾ ਮੱਛੀ ਪਾਲਣ ਕੀਤਾ ਜਾਂਦਾ ਹੈ। ਇੱਕ ਤਾਂ ਹੈਗਾ ਕਾਰਪ ਮੱਛੀ ਪਾਲਣ। ਆਪਾਂ ਜਿੰਨੀ ਗੱਲਬਾਤ ਕੀਤੀ ਹੈ ਸਾਰੀ ਕਾਰਪ ਮੱਛੀਆਂ ਵਾਸਤੇ ਹੈਗੀ ਹੈ। ਇਸ ਤੋਂ ਇਲਾਵਾ ਸਾਡੇ ਕੁਝ ਫਾਰਮਰ ਹੈਗੇ ਜਿਹੜੇ ਕਿ ਪੰਗਾਸ ਮੱਛੀ ਹੈ ਉਹਨੂੰ ਵੀ ਪਾਲਦੇ ਨੇ, ਲੇਕਿਨ ਇਹ ਜਿਹੜੀ ਪੰਗਾਸ ਮੱਛੀ ਹੁੰਦੀ ਹੈ ਗਰਮੀ ਦੇ ਮਹੀਨੇ 'ਚ ਹੀ ਪਾਲੀ ਜਾਂਦੀ ਹੈ।
ਡਾਕਟਰ ਮੀਰਾ ਜੀ, ਬਹੁਤ ਸ਼ੁਕਰੀਆ ਜੀ ਤੁਹਾਡਾ, ਤੇ ਅਸੀਂ ਵੀ ਆਸ ਕਰਦੇ ਹਾਂ ਕਿ ਸਾਡੇ ਮੱਛੀ ਪਾਲਕ ਜਿਹੜੇ ਕਿਸਾਨ ਨੇ ਉਹ ਵੀ ਇਹਨਾਂ ਜਿਹੜੀਆਂ ਸਿਫਾਰਸ਼ਾਂ ਉਹਨਾਂ ਦਾ ਵੱਧ ਤੋਂ ਵੱਧ ਜਿਹੜਾ ਫਾਇਦਾ ਲੈਣਗੇ। ਬਹੁਤ ਸ਼ੁਕਰੀਆ ਜੀ।
ਮੱਛੀ ਪਾਲਣ ਦੇ ਕਿੱਤੇ ਬਾਰੇ ਅਸੀਂ ਤਕਨੀਕੀ ਗੱਲਾਂ ਜੋ ਸੁਣੀਆਂ ਨੇ, ਉਸ ਨੂੰ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਕੰਮ ਦੇ ਵਿੱਚ ਲਿਆ ਸਕਦੇ ਹਾਂ ਤਾਂ ਜੋ ਸਾਡਾ ਮੱਛੀ ਪਾਲਣ ਦਾ ਕਿੱਤਾ ਵੱਧ ਤੋਂ ਵੱਧ ਸਫਲ ਹੋ ਸਕੇ। ਤੇ ਇਸੇ ਹੀ ਤਰ੍ਹਾਂ ਡਾਕਟਰ ਹਰਪ੍ਰੀਤ ਸਿੰਘ ਜੀ ਨੇ ਕਿਸਾਨ ਭਰਾਵਾਂ ਨੂੰ ਵੱਧ ਤੋਂ ਵੱਧ ਜਾਣਕਾਰੀ ਦੇਣ ਲਈ ਇੱਕ ਸਫਲ ਮੱਛੀ ਪਾਲਕ ਦੇ ਨਾਲ ਗੱਲਬਾਤ ਕੀਤੀ ਹੈ। ਆਓ ਫਿਰ ਉਹਨਾਂ ਦੀ ਗੱਲਬਾਤ ਦੇਖਦੇ ਹਾਂ।
ਅੱਜ ਜਿਵੇਂ ਅਸੀਂ ਮੱਛੀ ਪਾਲਣ ਸੰਬੰਧੀ ਜਿਹੜੀ ਗੱਲਬਾਤ ਕਰ ਰਹੇ ਹਾਂ, ਸਾਡੇ ਨਾਲ ਨੇ ਇਸ ਵੇਲੇ ਇੱਕ ਸਫਲ ਮੱਛੀ ਪਾਲਕ ਸਰਦਾਰ ਜਸਵੀਰ ਸਿੰਘ ਔਜਲਾ, ਜਿਨ੍ਹਾਂ ਨੇ ਕਿ ਮੱਛੀ ਪਾਲਣ ਦੇ ਵਿੱਚ ਬੜਾ ਬਿਹਤਰ ਕੰਮ ਕੀਤਾ ਹੈ। ਗੁਰੂ ਅੰਗਦ ਦੇਵ ਵੈਟਰਨਰੀ ਤੇ ਐਨੀਮਲ ਸਾਇੰਸ ਯੂਨੀਵਰਸਿਟੀ ਨੇ ਇਸੇ ਕਰਕੇ ਉਹਨਾਂ ਨੂੰ ਮੁੱਖ ਮੰਤਰੀ ਪੁਰਸਕਾਰ ਜਿਹੜਾ ਉਹਦੇ ਨਾਲ ਨਵਾਜਿਆ ਵੀ ਹੈ। ਪਹਿਲਾਂ ਤਾਂ ਔਜਲਾ ਸਾਹਿਬ ਜਿਹੜੀ ਗੱਲ ਇਹ ਦੱਸੋ ਕਿ ਮੱਛੀ ਪਾਲਣ ਦਾ ਰੁਝਾਨ ਤੁਹਾਡਾ ਕਿਵੇਂ ਬਣਿਆ, ਕਿਉਂਕਿ ਪੰਜਾਬ ਦੇ ਵਿੱਚ ਆਪਾਂ ਜੇ ਵੇਖੀਏ ਤੇ ਰਵਾਇਤੀ ਖੇਤੀ ਤੋਂ ਵੱਖਰਾ ਤਰੀਕਾ ਵਾ। ਪਹਿਲਾਂ ਮੱਛੀ ਪਾਲਣ ਦਾ ਕੰਮ ਇਸ ਤਰੀਕੇ ਨਾਲ ਨਹੀਂ ਸੀ ਕੀਤਾ ਜਿਹਨੂੰ ਆਪਾਂ ਪੇਸ਼ੇਵਰ ਤਰੀਕੇ ਨਾਲ ਜਾਂ ਵਪਾਰਕ ਢੰਗ ਦੇ ਨਾਲ ਜਿਹੜਾ ਮੱਛੀ ਪਾਲਣ ਦਾ ਕਹੀਏ। ਕਿਵੇਂ ਤੁਹਾਡੇ ਮਨ ਦੇ ਵਿੱਚ ਵਿਚਾਰ ਹੈ ਤੇ ਕਿਵੇਂ ਤੁਸੀਂ ਜਿਹੜਾ ਉਹ ਮੱਛੀ ਪਾਲਣ ਦਾ ਕਿੱਤਾ ਸ਼ੁਰੂ ਕੀਤਾ ਜੀ?
ਸਾਡਾ ਭਰਾ ਕੁਲਦੀਪ ਸਿੰਘ, ਉਹਨਾਂ ਨੇ ਪਹਿਲਾਂ ਮੱਛੀ ਫਾਰਮ ਬਣਾਇਆ ਸੀ ਤਿੰਨ ਏਕੜ। ਉਹ ਸਾਨੂੰ ਚਲੋ ਉਹਨਾਂ ਨੂੰ ਠੀਕ ਨਹੀਂ ਲੱਗਿਆ, ਉਹ ਸਾਨੂੰ ਲੀਜ਼ ਤੇ ਮਿਲ ਗਿਆ ਉੱਨੀ ਸੌ ਨੜਿਨਵੇਂ 'ਚ। ਤੇ ਦੋ ਕੁ ਸਾਲ ਉਹਨਾਂ ਨੂੰ ਅਸੀਂ ਖੇਤੀ ਆਪਣੀ ਜ਼ਮੀਨ ਖੇਤੀ ਵੱਟੇ ਦਿੱਤੀ, ਉਹ ਅਸੀਂ ਸਾਨੂੰ ਪਰ ਟਰਾਇਲ ਬੜਾ ਫਿੱਟ ਆਇਆ। ਹੌਲੀ ਹੌਲੀ ਅਸੀਂ ਫਿਰ ਉਹਦੇ ਨਾਲ ਅਗਾਂਹ ਵੱਧਦੇ ਗਏ ਜੀ।
ਨਵਾਂ ਕਿੱਤਾ ਸ਼ੁਰੂ ਕਰਨਾ ਉਦੋਂ ਤੇ ਬੰਦੇ ਨੂੰ ਲੱਗਦਾ ਵੀ ਆਪਾਂ ਇਹਨੂੰ ਸਫਲ ਬਣਾ ਲਾਂਗੇ, ਪਰ ਜਦੋਂ ਲੱਗਦਾ ਹੋਏ ਵੀ ਕਿਸੇ ਦਾ ਕੰਮ ਜਿਹੜਾ ਉਹ ਨਹੀਂ ਸੀ ਚੱਲਿਆ ਤੇ ਆਪਾਂ ਉਹਨੂੰ ਫੜ ਕੇ ਚਲਾਉਣਾ, ਫਿਰ ਤੁਸੀਂ ਕੋਈ ਮਾਹਰਾਂ ਕੋਲ ਪਹੁੰਚੇ, ਤੁਸੀਂ ਕੋਈ ਆਪਣੀ ਜੁਗਤ ਲਾਈ, ਕਿਸ ਤਰੀਕੇ ਨਾਲ ਜਿਹੜਾ ਤੁਸੀਂ ਇੱਥੋਂ ਤੱਕ ਪਹੁੰਚੇ ਜੀ?
ਉਦੋਂ ਇਹ ਸੀ ਵੈਸੇ ਅਸੀਂ ਮੱਛੀ ਬਾਰੇ ਸੋਹਣਾ ਸੁਣਿਆ ਸੀ, ਪੀ ਏ ਯੂ ਕਿਸਾਨ ਕਲੱਬ ਦੀ ਅਸੀਂ ਮੈਂਬਰਸ਼ਿਪ ਲੈ ਲਈ, ਉੱਥੇ ਮੰਨ ਲਓ ਇੱਧਰ ਟੂਰ ਟਾਰ ਲੱਗਦੇ ਰਹੇ, ਜਾਣਕਾਰੀ ਵੈਸੇ ਸੀਗੀ।
ਜੀ।
ਉਸ ਤੋਂ ਬਾਅਦ ਅਸੀਂ ਫਿਰ ਉਦੋਂ ਪੀ ਏ ਯੂ 'ਚ ਅਸੀਂ ਮੱਛੀ ਪਾਲਣ ਦਾ ਵਿਭਾਗ ਦਾ ਹਿੱਸਾ, ਉਸ ਤੋਂ ਵੀ ਟ੍ਰੇਨਿੰਗ ਲਈ ਅਤੇ ਮਹਿਕਮੇ ਤੋਂ ਵੀ ਲਈ। ਹੌਲੀ ਹੌਲੀ ਚਲੋ ਆਇਆ ਵੀ ਜਾਣਕਾਰੀ ਇਕੱਠੀ ਹੁੰਦੀ ਗਈ, ਅਸੀਂ ਅਪਣਾਉਂਦੇ ਰਹੇ ਅਤੇ ਕਾਮਯਾਬੀ ਵੱਲ ਵੱਧ ਗਈ।
ਹੁਣ ਔਜਲਾ ਸਾਹਿਬ, ਤੁਸੀਂ ਕਿੰਨੇ ਜਿਹੜੇ ਏਕੜ ਆ ਉਹਦੇ 'ਚ ਮੱਛੀ ਪਾਲਣ ਦਾ ਕੰਮ ਕਰਦੇ ਜੇ, ਤੇ ਇਹਨੂੰ ਥੋੜ੍ਹਾ ਜਿਹਾ ਸਾਨੂੰ ਵਿਸਥਾਰ 'ਚ ਦੱਸੋ ਵੀ ਕਿਵੇਂ ਕਿਵੇਂ ਵਧਾਇਆ ਤੇ ਹੁਣ ਇਸ ਵੇਲੇ ਜਿਹੜਾ ਵਾ ਉਹ ਕੋਈ ਆਪਣੀ ਪੈਲੀ ਤੇ ਕਰ ਰਹੇ ਹੋ ਕਿ ਜਾਂ ਕੋਈ ਸੱਜੇ ਖੱਬੇ ਵੀ ਲਈ ਹੋਈ ਹੈ ਜੀ?
ਅਸੀਂ ਦੋ ਹਜ਼ਾਰ ਇੱਕ 'ਚ ਫਿਰ ਆਪਣਾ ਸਾਢੇ ਪੰਜ ਏਕੜ ਮੱਛੀ ਫਾਰਮ ਬਣਾਇਆ।
ਜੀ।
ਫਿਰ ਉਹ ਉਹਨਾਂ ਨੇ ਵੀ ਸ਼ੁਰੂ ਕਰ ਲਿਆ ਆਪਣਾ, ਉਹ ਵੀ ਬੰਦ ਨਹੀਂ ਹੋਇਆ, ਫਿਰ ਚੱਲਦਾ ਉਹਨਾਂ ਦਾ ਵੀ ਆਲਰੇਡੀ ਨਾਲ ਹੀ ਆ ਹੁਣ। ਉਸ ਤੋਂ ਬਾਅਦ ਅੱਠ ਨੌ 'ਚ ਅਸੀਂ ਹੋਰ ਤਿੰਨ ਏਕੜ ਬਣਾਤਾ, ਵੱਧਦੇ ਵੱਧਦੇ ਅੱਜ ਸਾਡੇ ਕੋਲ ਸਤਾਈ ਏਕੜ 'ਚ ਬਹੁਤ ਵਧੀਆ ਚੱਲ ਰਿਹਾ ਜੀ।
ਤੁਹਾਨੂੰ ਕੋਈ ਸਮੱਸਿਆ ਤਾਂ ਨਹੀਂ ਆਉਂਦੀ ਫਿਰ ਜਦ ਤੁਸੀਂ ਲੀਜ਼ ਤੇ ਠੇਕੇ ਤੇ ਲੈਂਦੇ ਹੋ ਤਾਂ ਅਗਲਾ ਕਹਿੰਦਾ ਜੀ ਮੈਂ ਮਿੱਟੀ ਨਹੀਂ ਪੁੱਟਣ ਦੇਣੀ ਤੇ ਇਹ ਜਿਹੜਾ ਮੇਰਾ ਖੇਤ ਬੜਾ ਸੈੱਟ ਹੋਇਆ ਹੋਇਆ, ਜੇ ਤੁਹਾਡਾ ਨਾ ਚੱਲਿਆ ਤਾਂ ਮੁੜ ਕੇ ਜਿਹੜਾ ਵਾ ਉਹ ਮੇਰੇ ਵਾਸਤੇ ਮੁਸ਼ਕਲ ਆ ਜੂ, ਕੋਈ ਇਹੋ ਜਿਹੀਆਂ ਸਮੱਸਿਆਵਾਂ ਨਹੀਂ ਆਈਆਂ ਕੋਈ?
ਨਹੀਂ ਨਹੀਂ ਕੋਈ ਸਮੱਸਿਆ ਨਹੀਂ ਆਈ। ਤੇ ਉਹਨਾਂ ਵੈਸੇ ਅਸੀਂ ਮਿੱਟੀ ਉਹਦੀ ਮੰਨ ਲਓ ਵੀ ਉੱਥੇ ਬੰਨ੍ਹ 'ਤੇ ਹੀ ਲਾਈ ਹੋਈ ਆ ਜੀ।
ਜੀ
ਜਦੋਂ ਉਹਨਾਂ ਨੂੰ ਜ਼ਰੂਰਤ ਹੋਈ ਤਾਂ ਅਸੀਂ ਫਿਰ ਉਹਨੂੰ ਪੱਧਰ ਕਰ ਦੇਣਾ, ਬੰਨ੍ਹ ਵਾਲੀ ਮਿੱਟੀ ਉਹ ਬਰਾਬਰ ਹੀ ਰਹੂ ਜ਼ਮੀਨ, ਇਹ ਨਹੀਂ ਕਿ ਡੂੰਘੀ ਹੋ ਗਈ ਜਾਂ ਹੋਰ, ਉਲਟਾ ਉਪਜਾਊ ਰਹੂਗੀ ਕਿਉਂਕਿ ਔਰਗੈਨਿਕ ਬਣ ਗਈ, ਇੰਨੇ ਸਾਲ ਕੋਈ ਪੈਸਟੀਸਾਈਡ ਨਹੀਂ ਪਿਆ ਉਹਦੇ 'ਚ।
ਜੀ ਜੀ। ਜਦੋਂ ਔਜਲਾ ਸਾਹਿਬ ਇਹ ਕਿੱਤਾ ਸ਼ੁਰੂ ਕੀਤਾ ਸੀ, ਕਿੰਨਾ ਕੁ ਸਰਮਾਇਆ ਪਹਿਲਾਂ ਲਾਉਣਾ ਪਿਆ ਤੇ ਹੁਣ ਇਸ ਵੇਲੇ ਜਿਹੜਾ ਕਿੱਥੇ ਖਲੋਤੇ ਹੋ, ਕੋਈ ਸਾਲ ਦੀ ਕੀ ਬਚਤ ਹੋ ਜਾਂਦੀ ਹੈ, ਕਿਸ ਤਰੀਕੇ ਨਾਲ?
ਸਰਮਾਇਆ ਤਾਂ ਇਹ ਆ ਵੀ ਇਹਦਾ ਇੱਕ ਵਾਰ ਪਟਾਈ ਦਾ ਹੀ ਖਰਚਾ, ਫਿਰ ਤਾਂ ਥੋੜ੍ਹਾ ਜਿਹਾ ਫੀਡ ਦਾ, ਪਰ ਜਿਹੜੀ ਇਹ ਕਾਰਪ ਮੱਛੀ ਅਸੀਂ ਕਰਦੇ ਹਾਂ ਇਹ 'ਚ ਫੀਡ ਦਾ ਵੀ ਮੰਨ ਲਓ ਵੀ ਬਹੁਤ ਜ਼ਿਆਦਾ ਖਰਚਾ ਨਹੀਂ, ਇਹ ਜ਼ਿਆਦਾ ਪਲੈਂਟਨ ਦਾ ਹੀ ਰੋਲ ਆ।
ਜੀ?
ਜੇ ਅਸੀਂ ਪਾਣੀ ਦੀ ਕੁਆਲਿਟੀ ਸਹੀ ਰੱਖਦੇ ਹਾਂ, ਖਰਚਾ ਵੀ ਹਿਸਾਬ ਦਾ ਅਤੇ ਪ੍ਰੋਫਿਟ ਵੀ ਵਧੀਆ। ਸਾਨੂੰ ਮੰਨ ਲਓ ਸਵਾ ਕੁ ਲੱਖ ਡੇਢ ਲੱਖ ਰੁਪਈਆ ਨੈੱਟ ਪ੍ਰੋਫਿਟ ਏਕੜ 'ਚੋਂ ਆਈ ਜਾਂਦਾ।
ਜੇ ਤੁਸੀਂ ਸਤਾਈ ਏਕੜ ਦਾ ਜਿਹੜਾ ਕਰ ਰਹੇ ਜੇ, ਇਹਦਾ ਮਤਲਬ ਕੋਈ ਸਾਲ ਕੁ ਦਾ ਜਿਹੜਾ ਉਹ ਤੀਹ ਲੱਖ ਰੁਪਈਆ ਜਿਹੜਾ ਵਾ ਉਹ ਤੁਹਾਨੂੰ ਮਿਹਨਤ ਕਰਕੇ ਜਿਹੜਾ ਉਹ ਬਚ ਜਾਂਦਾ ਇਹਦੇ 'ਚ।
ਹਾਂਜੀ ਹਾਂਜੀ, ਆਰਾਮ ਨਾਲ ਬਚ ਜਾਂਦਾ ਇੰਨਾ ਕੁ। ਤੇ ਦੂਜਾ ਇਹ ਹੋ ਗਿਆ ਵੀ ਅਸੀਂ ਗਾਹਾਂ ਵਾਲਾ ਸਟੈਪ ਮੰਨ ਲਓ ਵੀ ਮਾਰਕੀਟ ਆਪਣੇ ਹੱਥ 'ਚ ਲੈ ਲਈ, ਉਹ 'ਚ ਸਾਨੂੰ ਜਿਹੜਾ ਮਿਡਲਮੈਨ ਨਿਕਲ ਗਿਆ, ਉਹ ਵੀ ਪ੍ਰੋਫਿਟ ਹੋਰ ਹੋ ਗਿਆ।
ਜੀ। ਆਹ ਔਜਲਾ ਸਾਹਿਬ, ਬੜੀ ਤੁਸੀਂ ਨੁਕਤੇ ਦੀ ਗੱਲ ਕੀਤੀ ਕਿ ਮੰਡੀਕਾਰੀ ਦਾ ਕੰਮ ਤੁਸੀਂ ਆਪਣੇ ਹੱਥ 'ਚ ਲੈ ਲਿਆ। ਫਿਰ ਮੰਡੀਕਾਰੀ ਤੁਸੀਂ ਆਪ ਕਿਵੇਂ ਕਰ ਰਹੇ ਹੋ? ਕੋਈ ਹੱਟੀ ਪਾਈ ਹੋਈ ਆ ਇਹਦੇ ਵਾਸਤੇ, ਕਿ ਕੋਈ ਵਪਾਰੀਆਂ ਨਾਲ ਸਿੱਧਾ ਸੰਪਰਕ ਦੇ ਵਿੱਚ ਰਹਿੰਦੇ ਹੋ, ਕਿ ਜਾਂ ਆਪ ਜਿਹੜਾ ਕੋਈ ਮੰਡੀ ਦੇ ਵਿੱਚ ਲੈ ਕੇ ਜਾਂਦੇ ਹੋ? ਉਹ ਜਿਹੜਾ ਵਾ ਉਹਦੇ ਬਾਰੇ ਸਾਡੇ ਕਿਸਾਨ ਵੀਰਾਂ ਨੂੰ ਦੱਸੋ ਜੀ।
ਇਹ ਆ ਜੀ ਇੱਕ ਪੰਜਾਬ ਲਈ ਮੰਨ ਲਓ ਖੁਸ਼ਖਬਰੀ ਵਾਲੀ ਖਬਰ ਹੋ ਗਈ ਕਿ ਇਹਨਾਂ ਨੇ ਮੰਡੀ ਮੰਡੀ ਬੋਰਡ ਨੇ ਮੰਡੀ ਬਣਾਤੀ ਸੀ ਲੁਧਿਆਣੇ ਦੇ ਅੰਦਰ, ਮਾਡਰਨ ਫਿਸ਼ ਮਾਰਕੀਟ। ਉੱਥੇ ਸਾਨੂੰ ਵੀ ਦੁਕਾਨ ਲੈਣ ਦਾ ਸਬੱਬ ਬਣ ਗਿਆ, ਕਿਉਂਕਿ ਓਪਨ ਬੋਲੀ 'ਚ ਉਹਨਾਂ ਨੇ ਕਰੀ ਸੀ। ਚਲੋ ਹੌਲੀ ਹੌਲੀ ਸਿੱਖਦੇ ਸਿੱਖਦੇ ਅੱਜ ਅਸੀਂ ਫੁੱਲ ਕਾਮਯਾਬੀ 'ਚ ਆ ਗਏ।
ਔਜਲਾ ਸਾਹਿਬ, ਵੇਖੋ ਸਤਾਈ ਏਕੜਾਂ ਦੇ ਵਿੱਚ ਤੁਸੀਂ ਜਿਹੜਾ ਇਹ ਮੱਛੀ ਪਾਲਣ ਦਾ ਕੰਮ ਕਰਦੇ ਪਏ ਜੇ, ਤੇ ਇਹ ਇਕੱਲੇ ਦੇ ਇਕੱਲੇ ਦਾ ਕੰਮ ਤਾਂ ਹੋਣਾ ਨਹੀਂ। ਇਸ ਕਰਕੇ ਤੁਸੀਂ ਕੋਈ ਆਪਣੇ ਨਾਲ ਕਿਰਤੀ ਵੀ ਲਾਏ ਹੋਣਗੇ, ਕੋਈ ਘਰ ਦਾ ਵੀ ਕੋਈ ਧੀ ਪੁੱਤ ਭੈਣ ਭਰਾ ਜਿਹੜਾ ਉਹ ਲੱਗਾ ਹੋਊਗਾ। ਕਿੰਨੇ ਕੁ ਜੀ ਜਿਹੜੇ ਜੇ ਇਸ ਕੰਮ ਦੇ ਵਿੱਚ ਤੁਹਾਡੇ ਨਾਲ ਜਿਹੜੇ ਆ ਉਹ ਕੰਮ ਕਰਦੇ ਨੇ ਜੀ?
ਨਹੀਂ, ਇਹਦਾ ਇਹ ਆ ਜੀ ਲੇਬਰ ਦਾ ਇਹ 'ਚ ਹੈਗਾ ਵੈਸੇ ਸਭ ਤੋਂ ਘੱਟ ਕੰਮ।
ਜੀ।
ਮੱਛੀ ਜਿੰਨੀ ਆਪਾਂ ਖੇਤੀਬਾੜੀ ਦੀਆਂ ਫਸਲਾਂ ਨਾਲ ਜੋੜਦੇ ਹਾਂ ਤਾਂ ਮੱਛੀ ਸਭ ਤੋਂ ਸੌਖੀ ਆ ਪਾਲਣੀ, ਥੋੜ੍ਹੀ ਜਿਹੀ ਗੌਰ ਜ਼ਿਆਦੇ ਆ। ਸਾਡੇ ਕੋਲ ਇੱਕ ਕਾਮਾ ਰੱਖਿਆ ਹੋਇਆ ਅਤੇ ਬੇਟਾ ਨਾਲ ਸ਼ੋਪ ਦੇਖਦਾ, ਅਤੇ ਬਾਕੀ ਸ਼ੋਪ 'ਤੇ ਹੈਗੇ ਪੰਜ ਸੱਤ ਕਾਮੇ, ਬੰਦੇ ਤਾਂ ਰਲੇ ਹੋਏ ਨੇ, ਪਰ ਆਪਣਾ ਦੋ ਬੰਦੇ ਅਸੀਂ ਮੈਨੇਜਮੈਂਟ ਕਰੀ ਜਾਂਦੇ ਹਾਂ।
ਕਈਆਂ ਦੇ ਧੀਆਂ ਪੁੱਤ ਜਿਹੜੇ ਨਾ ਉਹ ਵਿਦੇਸ਼ਾਂ ਦੀ ਉਡਾਰੀ ਲਾਈ ਜਾਂਦੇ ਤੇ ਮੁੜ ਕੇ ਜਿਹੜਾ ਵਾ ਉਹ ਪਤਾ ਨਹੀਂ ਉੱਥੋਂ ਕਿੰਨੇ ਚਿਰ ਬਾਅਦ ਆਉਣਾ ਨਹੀਂ ਆਉਣਾ। ਹੁਣ ਤੇ ਕਈ ਜਿਹੜੇ ਵੀਜ਼ਾ ਦੀਆਂ ਸ਼ਰਤਾਂ ਉਹ ਵੀ ਬੜੀਆਂ ਜਿਹੜੀਆਂ ਸਖਤ ਹੋਈਆਂ ਜਾਂਦੀਆਂ। ਉਸ ਪੱਖੋਂ ਤੁਸੀਂ ਕਿਸਾਨ ਵੀਰਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਵੀ ਉਹ ਆਪਣੀ ਜਨਮ ਭੂਮੀ ਨਾਲ ਜਾਂ ਖੇਤੀ ਦੇ ਕਿੱਤੇ ਨਾਲ ਜਾਂ ਜਿਹੜੇ ਇਸ ਕਿਸਮ ਦੇ ਮੱਛੀ ਪਾਲਣ ਦੇ, ਪਸ਼ੂ ਪਾਲਣ ਦੇ ਕਿੱਤੇ, ਉਹਦੇ ਨਾਲ ਜੁੜਨ ਵਾਸਤੇ ਕੀ ਉਪਰਾਲਾ ਕਰਨਾ ਚਾਹੀਦਾ ਜੀ ਉਹਨਾਂ ਨੂੰ?
ਮੈਂ ਜਿੱਥੇ ਤੱਕ ਦੇਖਦਾ ਕਿ ਮੱਛੀ 'ਚ ਬੜਾ ਸਕੋਪ ਆ। ਇੱਕ ਇਹ ਨਹੀਂ ਕਿ ਫਾਰਮਿੰਗ ਹੈ, ਇਹਦੀ ਮਾਰਕੀਟ ਕਰਨੀ ਆ, ਪੀ ਐਮ ਐਮ ਵਾਸੀ ਬਾਈ ਸਕੀਮ ਚੱਲਦੀ ਆ ਸੈਂਟਰ ਦੀ, ਉਹ 'ਚ ਆਪਾਂ ਨੂੰ ਸ਼ੋਪ 'ਤੇ ਵੀ ਸਬਸਿਡੀ, ਵਹੀਕਲ 'ਤੇ ਵੀ ਸਬਸਿਡੀ, ਦੁਕਾਨ 'ਤੇ ਵੀ ਸਬਸਿਡੀ, ਪਰ ਕਰਨ ਵਾਲਾ ਬੰਦਾ ਚਾਹੀਦਾ। ਅੱਜ ਦੇ ਟਾਈਮ 'ਚ ਤਾਂ ਮੰਨ ਲਓ ਵੀ ਕੰਮ ਚਲਾਉਣਾ ਕੋਈ ਐਡਾ ਔਖਾ ਨਹੀਂ, ਕਿਉਂਕਿ ਸਾਡੇ ਆਲੇ ਦੁਆਲੇ ਬਿਜ਼ਨਸ ਆ। ਜੇ ਅਸੀਂ ਸ਼ੁਰੂ ਕਰਨਾ ਤਾਂ ਕੋਈ ਐਡੀ ਸਮੱਸਿਆ ਤਾਂ ਹੈ ਨਹੀਂ, ਯਾਨੀ ਕਿ ਮਨੇ ਬਣਾਉਣ ਦੀ ਗੱਲ ਆ। ਬਾਹਰ ਨਾਲੋਂ ਤਾਂ ਬਹੁਤ ਮੰਨ ਲਓ ਵੀ ਨੜਿਨਵੇਂ ਪਰਸੈਂਟ ਵਧੀਆ ਰਵਾਂਗੇ ਜੇ ਕੋਈ ਕੋਈ ਬੱਚਾ ਸ਼ੁਰੂ ਕਰਨਾ। ਸਾਡੀ ਹੈਲਪ ਦੀ ਲੋੜ ਹੋਵੇ ਤਾਂ ਅਸੀਂ ਐਸੋਸੀਏਸ਼ਨ ਵੱਲੋਂ ਸਾਰਾ ਕੁਝ ਜੋ ਉਹਨੂੰ ਹੈ ਜਾਣਕਾਰੀ, ਕੋਈ ਹੋਰ ਸਮੱਸਿਆ ਆ ਗਈ ਤਾਂ ਹਾਜ਼ਰ ਬੈਠੇ।
ਜਸਵੀਰ ਸਿੰਘ ਔਜਲਾ ਜੀ, ਬਹੁਤ ਤੁਹਾਡਾ ਸ਼ੁਕਰੀਆ ਤੇ ਅਸੀਂ ਦੁਆ ਕਰਦੇ ਹਾਂ ਵੀ ਤੁਹਾਡਾ ਕੰਮ ਹੋਰ ਸਫਲਤਾ ਵਾਲੇ ਪਾਸੇ ਜਾਏ ਤੇ ਹੋਰ ਚਾਰ ਕਿਸਾਨ ਵੀਰ ਜਿਹੜੇ ਤੁਹਾਡੇ ਨਾਲ ਜੁੜਨ ਤੇ ਇਸੇ ਤਰੀਕੇ ਨਾਲ ਜਿਹੜਾ ਇੱਕ ਨਵਾਂ ਇਨਕਲਾਬ ਜਿਹੜਾ ਤੁਸੀਂ ਸਿਰਜ ਸਕੋ ਪੰਜਾਬ ਦੀ ਇਸ ਜ਼ਮੀਨ ਦੇ ਉੱਤੇ।
ਠੀਕ ਆ ਜੀ, ਧੰਨਵਾਦ। ਅਸੀਂ ਤਾਂ ਆਪ ਇਹੀ ਚਾਹੁੰਦੇ ਹਾਂ।
ਜੀ, ਬਹੁਤ ਸ਼ੁਕਰੀਆ ਜੀ।
ਮੱਛੀ ਪਾਲਣ ਦਾ ਕਿੱਤਾ ਜਿਹੜਾ ਬਹੁਤ ਹੀ ਪ੍ਰਸਿੱਧ ਹੋ ਰਿਹਾ ਹੈ। ਇਸੇ ਕਿੱਤੇ, ਇਸੇ ਤਕਨੀਕਾਂ ਦੀ ਜਾਣਕਾਰੀ ਲੈ ਕੇ ਅਸੀਂ ਆਪਣੇ ਕਿੱਤੇ ਨੂੰ ਹੋਰ ਵੀ ਵਧੀਆ ਢੰਗ ਨਾਲ ਕਰ ਸਕਦੇ ਹਾਂ। ਮੈਨੂੰ ਉਮੀਦ ਹੈ ਕਿ ਤੁਹਾਨੂੰ ਸਾਡੀ ਅੱਜ ਦੀ ਜਾਣਕਾਰੀ ਬਹੁਤ ਪਸੰਦ ਆਈ ਹੋਵੇਗੀ। ਅਗਲੀ ਵਾਰ ਨਵੇਂ ਵਿਸ਼ੇ ਤੇ ਨਵੀਂ ਜਾਣਕਾਰੀ ਦੇ ਨਾਲ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮਨਦੀਪ ਨੂੰ ਦਿਓ ਇਜਾਜ਼ਤ। ਧੰਨਵਾਦ।